ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਆ, ਅਮਰੀਕਾ ਦੀ ਸੀਕ੍ਰੇਟ ਸਰਵਿਸ ਨੇ ਕਿਹਾ ਹੈ ਕਿ ਏਜੰਟਾਂ ਦੀ ਤੁਰੰਤ ਕਾਰਵਾਈ ਕਰਨ ਬੰਦੂਕਧਾਰੀ ਰਿਆਨ ਵੇਸਲੇ ਰੂਥ ਸਾਬਕਾ ਅਮਰੀਕੀ ਰਾਸ਼ਟਰਪਤੀ ਅਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਲਡ ਟਰੰਪ ਤੱਕ ਨਹੀਂ ਪਹੁੰਚ ਸਕਿਆ।
ਅਮਰੀਕਾ 'ਚ ਇਲੈਕਸ਼ਨ ਆ ਤੇ ਦੂਜੀ ਵਾਰ ਹਮਲਾ ਹੋਇਆ ਡੋਨਲਡ ਟਰੰਪ ਹਰਾਂ ਤੇ। ਇਹ ਹਮਲਾ ਹੋਇਆ ਤੇ ਨਹੀਂ, ਹਮਲਾ ਹੋਣ ਤੋਂ ਪਹਿਲਾਂ ਹੀ ਜਿਹੜੀ ਆ ਸੀਕ੍ਰੇਟ ਸਰਵਿਸ ਸੀ ਉਹਨੂੰ ਪਤਾ ਲੱਗ ਗਿਆ।
ਹਾਂਜੀ। ਹੂੰ
ਆਪਾਂ ਕੱਲ ਵੀ ਨਿਊਜ਼ ਕੀਤੀ ਸੀ ਕਿ ਅਮਰੀਕਾ ਦੇ ਲਾਅ ਮੁਤਾਬਕ ਇਹ ਆ ਕਿ ਕੋਈ ਵੀ ਸਾਬਕਾ ਰਾਸ਼ਟਰਪਤੀ ਹੋਵੇ ਜਾਂ ਮੌਜੂਦਾ ਰਾਸ਼ਟਰਪਤੀ ਹੋਵੇ, ਉਹ ਜਿੱਥੇ ਵੀ ਜਾਂਦੇ ਆ ਤੇ ਸੀਕ੍ਰੇਟ ਸਰਵਿਸ ਵਾਲੇ ਪਹਿਲਾਂ ਉਸ ਜਗ੍ਹਾ ਨੂੰ ਸਾਰੀ ਦੀ ਪੁਣਛਾਣ ਕਰਕੇ ਉਹਨੂੰ ਕਲੀਅਰੈਂਸ ਦਿੰਦੇ ਆ।
ਹੂੰ ਹੂੰ ਹੂੰ
ਵੈਸੇ ਇਹ ਦੁਨੀਆ ਭਰ 'ਚ ਹੀ ਹੁਣ ਰਿਵਾਜ ਹੈਗਾ, ਵੱਡੇ ਲੀਡਰ ਜਿੱਥੇ ਵੀ ਜਾਂਦੇ ਆ ਜਿਨ੍ਹਾਂ ਨੂੰ ਵੀ ਵੀ ਆਈ ਪੀ ਸਿਕਿਉਰਿਟੀ ਮਿਲੀ ਹੁੰਦੀ ਆ, ਉਸ ਇਲਾਕੇ ਨੂੰ ਖਾਲੀ ਕਰਕੇ ਉਸ ਜਗ੍ਹਾ ਦੀ ਤਲਾਸ਼ੀ ਲਈ ਜਾਂਦੀ ਆ।
ਹੂੰ ਹੂੰ
ਪਰ ਇਹ ਕਿਹਾ ਜਾਂਦਾ ਹੈ, ਐਫ ਬੀ ਆਈ ਦੀ ਇਹ ਬਿਆਨ ਹੈ ਜਿਹੜਾ ਤੁਸੀਂ ਦੱਸ ਰਹੇ ਹੋ, ਐਫ ਬੀ ਆਈ ਨੇ ਕਿਹਾ ਕਿ ਉਹ ਬੰਦਾ ਬਾਰਾਂ ਘੰਟੇ ਪਹਿਲਾਂ ਉਹ ਝਾੜੀਆਂ 'ਚ ਲੁਕਿਆ ਰਿਹਾ ਸੀਗਾ।
ਹੂੰ
ਜਦੋਂ ਉਹਨੂੰ ਪਹਿਲੀ ਵਾਰ ਸੀਕ੍ਰੇਟ ਸਰਵਿਸ ਨੇ ਵੇਖਿਆ ਤੋਂ ਪਹਿਲਾਂ ਬਾਰਾਂ ਘੰਟੇ ਉੱਥੇ ਹੀ ਲੁਕਿਆ ਸੀ ਉਹ, ਤੇ ਉਹਨਾਂ ਦੀ ਚੌਕਸੀ ਕਰਕੇ ਜਿਹੜਾ ਨਾ ਉਹਦੀ ਬਚਾਅ ਹੋਇਆ।
ਹੂੰ ਹੂੰ
ਤੇ ਇਹ ਜਿਹੜਾ ਰੂਥ ਅਠਵੰਜਾ ਸਾਲਾਂ ਦਾ ਬੰਦਾ ਆ, ਇਹ ਉੱਤਰੀ ਕੈਰੋਲੀਨਾ ਸੂਬੇ 'ਚ ਰਹਿੰਦਾ ਆ।
ਹੂੰ
ਪਰ ਉਹਦੇ ਫਿਰ ਪੁਣਛਾਣ ਕੀਤੀ ਐਫ ਬੀ ਆਈ ਨੇ ਸਾਰੀ, ਉਹਦਾ ਪਿਛਲੇ ਵੇਰਵੇ ਕੱਢੇ ਸਾਰੇ, ਤੇ ਉਹਨਾਂ ਨੂੰ ਇਹ ਵੀ ਪਤਾ ਲੱਗਾ, ਜਿਹੜੀ ਗੱਲ ਖਬਰ ਆਪਾਂ ਕੀਤੀ ਸੀ ਕਿ ਉਹ ਰੂਸ ਦੇ ਵਿਰੁੱਧ ਯੂਕਰੇਨ ਦੇ ਲੋਕਾਂ ਦੀ ਮਦਦ ਕਰਨ ਲਈ ਲੋਕਾਂ ਨੂੰ ਕਹਿੰਦਾ ਸੀ ਉੱਥੇ ਜਾਣਾ ਚਾਹੀਦਾ, ਤੇ ਉਹਦੇ ਲਈ ਕਹਿੰਦਾ ਸੀਗਾ।
ਹੂੰ
ਤੇ ਦੂਜਾ ਉਹਦਾ ਪਤਾ ਲੱਗਿਆ ਸੀਗਾ ਕਿ ਉਹਦਾ ਅਪਰਾਧਿਕ ਰਿਕਾਰਡ ਪਹਿਲਾਂ ਵੀ ਹੈਗਾ, ਮਤਲਬ ਪਹਿਲੀ ਵਾਰ ਉਹਨੇ ਇਹ ਗਲਤੀ ਵੱਡੀ ਨਹੀਂ ਕੀਤੀ, ਨਿੱਕੇ ਮੋਟੇ ਉਹ ਅਪਰਾਧ ਪਹਿਲਾਂ ਵੀ ਕਰਦਾ ਰਿਹਾ।
ਹੂੰ
ਤੇ ਦੂਸਰੇ ਪਾਸੇ ਇੱਕ ਖਬਰ ਹੋਰ ਵੀ ਆ ਕਿ ਜਿਹੜੇ ਐਲਨ ਮਸਕ ਨੇ, ਬਹੁਤ ਵੱਡਾ ਨਾਂ ਉਹਨਾਂ ਦਾ, ਉਹਨਾਂ ਨੇ ਕੱਲ ਆਪਣੇ ਐਕਸ ਜਿਹੜਾ ਹੁੰਦਾ ਹੈਂਡਲ ਹੈ ਹੀ ਉਹਨਾਂ ਦਾ, ਵੈਸੇ ਮਾਲਕ ਹੀ ਉਹਦੇ ਨੇ ਉਹ, ਉਹਨਾਂ ਨੇ ਉਹਦੇ ਤੇ ਲਿਖਿਆ ਸੀਗਾ ਕਿ ਜਿਹੜੀ ਜੋ ਬਾਈਡਨ ਹੀ ਨੇ ਤੇ ਜਾਂ ਜਿਹੜੀ ਉਹਨਾਂ ਦੀ ਡਿਪਟੀ ਆ ਜਿਹੜੀ ਹੁਣ ਇਲੈਕਸ਼ਨ ਲੜ ਰਹੀ ਆ ਕਮਲਾ ਹੈਰਿਸ, ਉਹਨਾਂ ਤੇ ਕਿਉਂ ਨਹੀਂ ਹਮਲਾ ਹੁੰਦਾ, ਉਹਨਾਂ ਤੇ ਹਮਲਾ ਕਿਉਂ ਨਹੀਂ ਕਰ ਸਕਦਾ?
ਹੂੰ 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 ਹੂੰ
ਯਾਨੀ ਕਿ ਉਹ ਡੋਨਲਡ ਟਰੰਪ ਦੇ ਸਮਰਥਕ ਆ। ਉਹਨਾਂ ਨੇ ਇਦਾਂ ਦਾ ਲਿਖਿਆ ਸੀ ਕਿ ਉੱਤੇ ਕਦੀ ਹਮਲਾ ਹੋ ਹੀ ਨਹੀਂ ਸਕਦਾ ਉਹਨਾਂ ਦੇ ਉੱਤੇ, ਯਾਨੀ ਕਿ ਇਹਦੇ ਤੇ ਹਮਲਾ ਹੁੰਦਾ ਉਹਨਾਂ ਤੇ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਜਦੋਂ ਇਹ ਇਹਦੇ ਬਾਰੇ ਚਰਚਾ ਹੋਈ, ਲੋਕਾਂ ਨੇ ਇਹਨੂੰ ਕ੍ਰਿਟਿਸਾਈਜ਼ ਕੀਤਾ, ਤੇ ਕਿਉਂਕਿ ਉਹ ਉਹਨਾਂ ਦਾ ਸਮਰਥਕ ਆ ਤੇ ਉਹਨੇ ਐਲਾਨ ਵੀ ਕੀਤਾ ਹੈ ਟਰੰਪ ਨੇ ਕਿ ਜੇ ਮੈਂ ਦੂਜੀ ਵਾਰ ਜਿੱਤ ਗਿਆ ਤੇ ਉਹਨਾਂ ਨੂੰ ਮੈਂ ਆਪਣੇ ਲਾਂਗਾ
ਜੀ, ਹੂੰ
ਜਿਹੜੀ ਉਹਨਾਂ ਦੀ ਕੈਬਨਿਟ ਹੁੰਦੀ ਹੈ ਕਿਸਮ ਦੀ ਕਿਚਨ ਕੈਬਨਿਟ, ਤੇ ਉਹਨਾਂ ਦਾ ਨਾਲ ਉਹਨੇ ਡਿਕਲੇਅਰ ਵੀ ਕੀਤਾ ਹੈ ਕਿ ਜਿਹੜੀ ਉਹ ਐਫੀਸ਼ੀਐਂਸੀ ਕਮਿਸ਼ਨ ਹੁੰਦਾ ਹੈ ਉੱਥੇ, ਉਹਦੀ ਸਾਰੀ ਜ਼ਿੰਮੇਵਾਰੀ ਦਊ, ਕਿਉਂਕਿ ਉਹ ਬੜੇ ਸਫਲ ਹੈਗੇ ਨੇ ਬਿਜ਼ਨਸਮੈਨ ਤੇ ਅਮਰੀਕਾ ਨੂੰ ਅਸੀਂ ਅੱਗੇ ਲੈ ਜਾ ਸਕਦੇ ਹਾਂ। ਤੇ ਜਦੋਂ ਜਿਹੜੇ ਯੂਜ਼ਰ ਸੀ ਉਹਨਾਂ ਨੇ ਉਹਦੀ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਉਸੇ ਵੇਲੇ ਹੀ ਉਹਨੂੰ ਡਿਲੀਟ ਕਰ ਦਿੱਤਾ ਤੇ ਬਾਅਦ ਚ ਕਹਿ ਦਿੱਤਾ ਕਿ ਮੈਂ ਤੇ ਹਾਸੇ ਨਾਲ ਮਜ਼ਾਕ ਕੀਤਾ ਸੀਗਾ। ਤੇ ਫਿਰ ਵਾਈਟ ਹਾਊਸ ਨੇ ਕਿਹਾ ਕਿ ਇਹ ਪੋਸਟ ਜਿਹੜੀ ਐਲਨ ਮਸਕ ਦੀ ਆ, ਇਹ ਗੈਰ ਜ਼ਿੰਮੇਵਾਰੀ ਵਾਲੀ ਗੱਲ ਆ, ਇਹ ਗਲਤ ਉਹਨਾਂ ਨੇ ਕੀਤਾ, ਇਦਾਂ ਦੀ ਉਹਨਾਂ ਨੂੰ ਜਿਹੜੀ ਆ ਉਹ ਨਹੀਂ ਸੀ ਪਾਉਣੀ ਚਾਹੀਦੀ। ਸੋ ਐਲਨ ਮਸਕ ਦੀ ਵੀ ਕਿਸੇ ਨਾ ਕਿਸੇ ਕਾਰਨ ਜਿਹੜੇ ਆ ਉਹ ਰਹਿੰਦੇ ਆ ਖਬਰਾਂ ਦੇ ਵਿੱਚ, ਤੇ ਉਹ ਇਸ ਵੇਲੇ ਉਹ ਟਰੰਪ ਦੇ ਸਪੋਰਟ ਕਰ ਰਹੇ ਆ।
ਨਿਊਯਾਰਕ ਦੇ ਮੇਲਵਿਲੇ ਦੇ ਵਿੱਚ ਵੀ ਇੱਕ ਹਿੰਦੂ ਮੰਦਿਰ ਦੇ ਵਿੱਚ ਭੰਨਤੋੜ ਦੀ ਘਟਨਾ ਸਾਹਮਣੇ ਆਈ ਹੈ।
ਇਹ ਹਰਿੰਦਰ ਖਬਰਾਂ ਸਾਡੇ ਇੱਥੋਂ ਯੂਰਪ ਚੋਂ ਜਾਂ ਆਸਟ੍ਰੇਲੀਆ ਤੋਂ, ਅਮਰੀਕਾ ਤੋਂ ਅਕਸਰ ਹੀ ਜਾਂਦੀਆਂ ਰਹਿੰਦੀਆਂ ਨੇ ਕਿ ਕੋਈ ਲੋਕ ਜਿਹੜੇ ਆ ਉਹ ਧਾਰਮਿਕ ਸਥਾਨਾਂ ਦੀ ਬੇਅਦਬੀ ਦਾ ਕੰਮ ਕਰਦੇ ਆ। ਅਜੇ ਹੁਣ ਇਹ ਤਾਂ ਨਹੀਂ ਦੱਸਿਆ ਗਿਆ ਕਿ ਇਹ ਬੇਅਦਬੀ ਕਿੰਨਾ ਲੋਕਾਂ ਨੇ ਕੀਤੀ ਆ, ਪਰ ਜਿਹੜਾ ਨਿਊਯਾਰਕ 'ਚ ਭਾਰਤੀ ਦੂਤਾਵਾਸ ਆ, ਖਾਸ ਕਰਕੇ ਵਣਜ ਦੂਤਾਵਾਸ, ਉਹਨਾਂ ਵੱਲੋਂ ਇਹਦੇ ਦੇ ਉੱਤੇ ਵਿਰੋਧ ਦਰਜ ਕਰਾਇਆ। ਉਹਨਾਂ ਨੇ ਜਿਹੜਾ ਗਵਰਨਮੈਂਟ ਨੂੰ ਲਿਖਿਆ ਹੈ ਕਿ ਜਿਹੜੇ ਵੀ ਲੋਕ ਇੱਥੇ ਜ਼ਿੰਮੇਵਾਰ ਉਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ। ਉਹਨਾਂ ਕਿਹਾ ਕਿਹਾ ਹੈ ਕਿ ਕਿਉਂਕਿ ਜਿਹੜਾ ਸਵਾਮੀ ਨਾਰਾਇਣ ਮੰਦਿਰ ਆ, ਇਹ ਭਾਈਚਾਰੇ ਦੇ ਆਪਸ ਵਿੱਚ ਸੰਪਰਕ ਦਾ ਕੰਮ ਕਰਦਾ ਆ, ਤੇ ਇਹ ਜਿਹੜਾ ਮਾਮਲਾ ਉਹਨਾਂ ਨੇ ਕਾਨੂੰਨ ਏਜੰਸੀਆਂ ਕੋਲ ਉਠਾਇਆ ਤੇ ਉਹਨਾਂ ਨੇ ਕਿਹਾ ਹੈ ਕਿ ਯਕੀਨੀ ਬਣਾਇਆ ਜਾਵੇ ਕਿ ਇਹੋ ਜਿਹਾ ਕੰਮ ਅੱਗੇ ਨਾ ਹੋਵੇ, ਜਿਹੜੇ ਲੋਕ ਕਰਦੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੀ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਸਾਹਮਣੇ ਇੱਕ ਨਵੀਂ ਮੁਸੀਬਤ ਜਿਹੜੀ ਆ ਉਹ ਖੜੀ ਹੋ ਗਈ ਹੈ ਜੀ।
ਇਹ ਮੁਸੀਬਤ ਤੇ ਹਰਿੰਦਰ ਉਦੋਂ ਦੀ ਖੜੀ ਹੋਈ ਹੈ ਜਿੱਦਣ ਦਾ ਉੱਥੇ ਰਾਜ ਪਲਟਾ ਹੋ ਗਿਆ ਆ, ਤੇ ਹੁਣ ਉਹਨਾਂ ਦੇ ਉੱਤੇ ਪੰਜ ਕੇਸ ਕਤਲ ਦੇ ਪਾਏ ਗਏ ਆ, ਤੇ ਜਿਹੜੇ ਕੇਸ ਆ ਅੰਤਰਰਾਸ਼ਟਰੀ ਅਪਰਾਧਿਕ ਟ੍ਰਿਬਿਊਨਲ ਆ, ਹੈਗਾ ਇਹ ਬੰਗਲਾਦੇਸ਼ ਹੀ ਆ, ਕੋਈ ਮਤਲਬ ਇੰਟਰਨੈਸ਼ਨਲ ਉਹਨਾਂ ਬਣਾਇਆ ਹੋਇਆ, ਉਹਦੇ ਵਿੱਚ ਸ਼ੇਖ ਹਸੀਨਾ ਦੇ ਸਣੇ ਦੋ ਸੌ ਅਠਾਈ ਹੋਰ ਲੋਕਾਂ ਦੇ ਕਤਲ, ਨਸਲਕੁਸ਼ੀ, ਮਨੁੱਖਤਾ ਵਿਰੁੱਧ ਅਪਰਾਧ ਤੇ ਇਹੋ ਜਿਹੀਆਂ ਕਈ ਸ਼ਿਕਾਇਤਾਂ ਸੀ, ਤੇ ਪੰਜ ਸ਼ਿਕਾਇਤਾਂ ਉਹਨਾਂ ਨੂੰ ਹੋਰ ਮਿਲੀਆਂ ਨੇ। ਤੇ ਇਹ ਉੱਨੀ ਸੌ ਤਿਹੱਤਰ ਦਾ ਅੰਤਰਰਾਸ਼ਟਰੀ ਟ੍ਰਿਬਿਊਨਲ ਐਕਟ ਉਹਨਾਂ ਬਣਾਇਆ ਹੋਇਆ, ਕਾਨੂੰਨ ਬਣਾਇਆ। ਤੇ ਬੰਗਲਾਦੇਸ਼ ਦੀਆਂ ਜਿਹੜੀਆਂ ਅਦਾਲਤਾਂ ਨੇ ਉਹ ਭਾਵੇਂ ਉਹ ਬੰਦਾ ਮੌਜੂਦ ਹੋਵੇ ਭਾਵੇਂ ਨਾ ਹੋਵੇ, ਜਿਹੜਾ ਸਾਬਕਾ ਪ੍ਰਧਾਨ ਮੰਤਰੀ ਹੈ ਉਹ ਬੰਗਲਾਦੇਸ਼ 'ਚ ਰਵੇ ਨਾ ਰਵੇ, ਉਹਦੇ ਤੇ ਕੇਸ ਚੱਲਦਾ ਰਹੂਗਾ ਤੇ ਸਜ਼ਾ ਵੀ ਸੁਣਾ ਸਕਦੀ ਹੈ, ਤੇ ਹਾਜ਼ਰੀ ਉਹਦੀ ਜ਼ਰੂਰੀ ਨਹੀਂ ਆ। ਯਾਨੀ ਕਿ ਉਹਦੇ ਦਰਵਾਜ਼ੇ ਪੱਕੇ ਬੰਗਲਾਦੇਸ਼ ਜਾਣ ਦੇ ਬੰਦ ਹੋ ਜਾਣਗੇ। ਜੇ ਕਦੀ ਵੀ ਉਹ ਜਾਣਾ ਚਾਹੂ ਤੇ ਫਿਰ ਉਹਨੂੰ ਇਹਨਾਂ ਸਜ਼ਾਵਾਂ ਦਾ ਸਾਹਮਣਾ ਕਰਨਾ ਪਏਗਾ।
ਜੀ। ਲਬਨਾਨੀ ਹਥਿਆਰਬੰਦ ਸਮੂਹ ਦੁਆਰਾ ਵਰਤੇ ਜਾ ਰਹੇ ਸੰਚਾਰ ਯੰਤਰ ਨੂੰ ਹੈਕ ਕੀਤਾ ਗਿਆ ਹੈ।
ਇਹ ਹਰਿੰਦਰ ਖਬਰ ਜਿਹੜੀ ਆ, ਇਹ ਟੈਕਨੋਲੋਜੀ ਨਾਲ ਸੰਬੰਧਿਤ ਆ।
ਹੂੰ
ਜਿਹੜੇ ਪੇਜ਼ਰ ਟਾਈਪ ਨਹੀਂ ਹੁੰਦੇ ਆਪਾਂ ਵਰਤਦੇ, ਜਿਹੜੇ ਗੁਰੀਲੇ ਲੜ ਰਹੇ ਆ ਹਿਜ਼ਬੁੱਲਾ ਦੇ, ਉਹ ਸਾਰੇ ਇੱਕ ਦੂਜੇ ਨਾਲ ਕਮਿਊਨੀਕੇਟ ਜਿੱਦਾਂ ਕਰਦੇ ਸੀ, ਉਹਨਾਂ ਕੋਲ ਕਿਸੇ ਦਾ ਪੇਜ਼ਰ ਸੀਗੇ ਤੇ ਪੇਜ਼ਰ ਉਹਨਾਂ ਦੀ ਬਾਡੀ ਦੇ ਨਾਲ ਹੀ ਲੱਗੇ ਹੁੰਦੇ ਸੀਗੇ।
ਜੀ। ਹੂੰ ਜੀ। ਹੂੰ
ਤੇ ਇਹ ਕਿਹਾ ਜਾਂਦਾ ਹੈ, ਦੇਖੋ ਸਿੱਧੇ ਤੌਰ ਤੇ ਸ਼ੱਕ ਤੇ ਇਜ਼ਰਾਈਲ ਤੇ ਹੋਏਗਾ, ਉਹਨਾਂ ਨੇ ਉਹ ਸਾਰਾ ਹਾਈਕ ਕਰ ਲਿਆ ਤੇ ਉਹਨਾਂ ਨੂੰ ਉੱਥੋਂ ਹੀ ਬਟਨ ਦਬਾ ਕੇ ਬਲਾਸਟ ਕਰਤਾ, ਤੇ ਉਹ ਜਿੰਨੇ ਲੋਕਾਂ ਨੇ ਉਹ ਪਹਿਨੇ ਹੋਏ ਸੀ ਜਾਂ ਤਾਂ ਮਰ ਗਏ ਤੇ ਜਾਂ ਉਹ ਫੱਟੜ ਹੋ ਗਏ, ਬੰਬ ਦੀ ਤਰ੍ਹਾਂ ਉਹ ਚੱਲੇ ਆ।
ਹੂੰ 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 ਹੂੰ
ਯਾਨੀ ਕਿ ਟੈਕਨੋਲੋਜੀ ਦੀ ਐਡਵਾਂਸਮੈਂਟ ਦੀ ਗੱਲ ਹੈ। ਜਿੱਦਾਂ ਉਹਨਾਂ ਦੇ ਆਇਰਨ ਡੋਮ ਦੀ ਗੱਲ ਕਰਦੇ ਆ ਕਿ ਕੋਈ ਵੀ ਮਿਜ਼ਾਈਲ ਰਾਕਟ ਤੋਂ ਕ੍ਰਾਸ ਕਰਦਾ ਤੇ ਉਹ ਉਹਨੂੰ ਪਹਿਲਾਂ ਹੀ ਗਿਰਾ ਦਿੰਦੇ ਆ, ਉਹਨੂੰ ਆਇਰਨ ਡੋਮ ਕਹਿੰਦੇ ਆ।
ਹੂੰ
ਤੇ ਇਸੇ ਕਰਕੇ ਇਜ਼ਰਾਈਲ ਨੂੰ ਸ਼ਕਤੀਸ਼ਾਲੀ ਮੁਲਕ ਮੰਨਿਆ ਜਾਂਦਾ ਕਿ ਉਹ ਟੈਕਨੋਲੋਜੀ ਦੇ ਖੇਤਰ 'ਚ ਕਾਫੀ ਅੱਗੇ ਆ। ਸੋ ਇਹ ਜਿਹੜੀ ਨੈਸ਼ਨਲ ਨਿਊਜ਼ ਏਜੰਸੀ ਆ, ਉਹਦੀ ਰਿਪੋਰਟ ਆ ਕਿ ਮੰਗਲਵਾਰ ਨੂੰ, ਜਿਹੜਾ ਮੰਗਲਵਾਰ ਹੁਣ ਚੱਲ ਰਿਹਾ, ਬਰੂਦ ਦੇ ਦੱਖਣੀ ਉਪਨਗਰਾਂ ਵਿੱਚ ਹਿਜ਼ਬੁੱਲਾ ਦੇ ਦਰਜਨਾਂ ਹੀ ਮੈਂਬਰ ਜਿਹੜੇ ਆ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ ਆ।
ਹੂੰ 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 ਹੂੰ
ਉਹਨਾਂ ਦਾ ਜਿਹੜਾ ਕਮਿਊਨੀਕੇਸ਼ਨ ਵਾਸਤੇ ਪੇਜਰ ਵਰਤੇ ਜਾਂਦੇ ਸੀ ਉਹ ਸਾਰੇ ਫਟ ਗਏ ਤੇ ਉਹਨਾਂ ਨੂੰ ਦਰਜਨਾਂ ਹੀ ਲੋਕਾਂ ਨੂੰ ਹਸਪਤਾਲਾਂ 'ਚ ਲੈ ਕੇ ਆਂਦਾ ਗਿਆ।
ਹੂੰ ਹੂੰ
ਇਹ ਜਿਹੜਾ ਕੰਮ ਹੋਇਆ ਇਹ ਮਾਰੀਯੂਨ ਜ਼ਿਲ੍ਹਾ ਆ ਪੂਰਬੀ ਹਿੱਸੇ ਵਿੱਚ ਤੇ ਲਿਬਨਾਨ ਦਾ, ਤੇ ਉੱਥੇ ਲੋਕਾਂ ਨੂੰ ਸਰਕਾਰੀ ਹਸਪਤਾਲਾਂ ਵਿੱਚ ਦਾਖਲ ਕਰਾਇਆ ਜਾ ਰਿਹਾ।
ਹੂੰ
ਏਜੰਸੀ ਨੇ ਹੋਰ ਕਿਹਾ ਕਿ ਲੋਕ ਹਰਮੇਲ ਵਿੱਚ ਵੀ ਜ਼ਖਮੀ ਹੋਏ ਆ ਤੇ ਕੁਝ ਜ਼ਖਮੀਆਂ ਨੂੰ ਟਾਇਰ ਜਗ੍ਹਾ ਦਾ ਕੋਈ ਨਾਂ ਹੋਣਾ ਲਿਬਨਾਨੀ ਇਟਾਲੀਅਨ ਹਸਪਤਾਲ ਚ ਲਿਆਇਆ ਲਿਆਂਦਾ ਗਿਆ।
ਹੂੰ ਹੂੰ ਹੂੰ
ਤੇ ਹਸਪਤਾਲ ਦੇ ਨਾਗਰਿਕਾਂ, ਹਸਪਤਾਲ ਨੇ ਲੋਕਾਂ ਨੂੰ, ਜਿਹੜੇ ਉੱਥੋਂ ਦੇ ਲੋਕ ਨੇ, ਬਸ਼ਿੰਦੇ ਨੇ, ਉਹਨਾਂ ਨੂੰ ਇਹਨਾਂ ਵਾਸਤੇ ਖੂਨਦਾਨ ਕਰਨ ਦੀ ਅਪੀਲ ਕੀਤੀ, ਜਾਣੀ ਕਿ ਵੱਡੀ ਇੱਕ ਟ੍ਰੈਜਡੀ ਜਿਹੜੀ ਆ ਉਹ ਨਜ਼ਰ ਆ ਰਹੀ ਆ, ਕਿਉਂਕਿ ਸਾਰੇ ਹੀ ਇਹਨਾਂ ਹਥਿਆਰਬੰਦ ਗੁਰੀਲਿਆਂ ਦੇ ਕੋਲੋਂ ਪੇਜਰ ਸੀਗੇ ਜਿੱਥੇ ਜਿੱਥੇ ਲੜ ਰਹੇ ਸੀਗੇ।
ਹੂੰ
ਹੁਣ ਕੱਲੇ ਕੱਲੇ ਨੂੰ ਜਾ ਕੇ ਗੋਲੀ ਮਾਰਨ ਦੀ ਲੋੜ ਨਹੀਂ, ਟੈਕਨੋਲੋਜੀ ਵੇਖੋ, ਉਹਨਾਂ ਦੀ ਉਹ ਸਿਸਟਮ ਨੂੰ ਹਾਈਕ ਕਰਕੇ ਉਹ ਸਾਰਿਆਂ 'ਚ ਬਲਾਸਟ ਕਰਾ ਦਿੱਤਾ ਗਿਆ ਤੇ ਲੋਕ ਕਾਫੀ ਉੱਥੇ ਮਰੇ ਤੇ ਜ਼ਖਮੀ ਹੋਏ ਆ।
ਹੂੰ ਜੀ। ਭਾਰਤ ਨੇ ਆਪਣੇ ਮੁਸਲਿਮ ਘੱਟ ਗਿਣਤੀ ਦੇ ਨਾਲ ਵਿਵਹਾਰ ਨੂੰ ਲੈ ਕੇ ਈਰਾਨ ਦੇ ਸਰਵਉੱਚ ਨੇਤਾ ਦੀਆਂ ਟਿੱਪਣੀਆਂ ਤੇ ਜਵਾਬੀ ਹਮਲਾ ਕੀਤਾ ਹੈ।
ਇਹ ਅਲੀ ਖਮੇਨੀ ਹੋਰਾਂ ਨੇ ਇੱਕ ਪੋਸਟ ਕੀਤੀ ਹੈ ਜੀ, ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਜਿਹੜੀ ਭਾਰਤ ਦੀ ਹਿੰਦੂ ਰਾਸ਼ਟਰਵਾਦੀ ਸਰਕਾਰ ਆ ਉਹਦੀ ਘੱਟ ਗਿਣਤੀਆਂ ਪ੍ਰਤੀ ਜਿਹੜੀ ਉਹਦੀ ਅਪਰੋਚ ਹੈ ਨਾ ਉਹ ਠੀਕ ਨਹੀਂ ਆ, ਉਹ ਉਹਦੇ ਨਾਲ ਉਹਨਾਂ ਸਹਿਮਤੀ ਪ੍ਰਗਟ ਕੀਤੀ ਆ।
ਹੂੰ ਹੂੰ ਹੂੰ
ਉਦਾਂ ਤੇ ਜਿਹੜਾ ਈਰਾਨ ਆ ਉਹ ਭਾਰਤ ਨਾਲ ਉਹਦੇ ਬਹੁਤ ਚੰਗੇ ਨਜ਼ਦੀਕੀ ਸੰਬੰਧ ਆ, ਪਰ ਖਮੇਨੀ ਹੋਰਾਂ ਨੇ ਜਿਹੜਾ ਲਿਖਿਆ ਹੈ ਕਿ ਭਾਰਤ ਵਿੱਚ ਮੁਸਲਮਾਨਾਂ ਤੇ ਕਸ਼ਮੀਰ ਦੇ ਬਹੁ ਗਿਣਤੀ ਮੁਸਲਮਾਨਾਂ ਦੇ ਵਿੱਚ ਵੀ ਇਹ ਉਹਨਾਂ ਦੇ ਉੱਤੇ ਜਿਹੜਾ ਆ ਉਹ ਇਸ ਤਰ੍ਹਾਂ ਦਾ ਦੁਰਵਿਹਾਰ ਹੋ ਰਿਹਾ।
ਹੂੰ ਹੂੰ
ਉਹ ਪਹਿਲਾਂ ਵੀ ਪਿਛਲੇ ਸਮਿਆਂ 'ਚ ਵੀ ਇਹੋ ਜਿਹੇ ਜਿਹੜੇ ਆ ਉਹਦੀ ਆਲੋਚਨਾ ਕਰਦੇ ਰਹੇ ਆ।
ਹੂੰ
ਤੇ ਦੇਸ਼ ਦੇ ਵਿੱਚ ਜਿਹੜੇ ਕੰਮ ਕਰਦੇ ਨੇ ਹਿਊਮਨ ਰਾਈਟਸ ਗਰੁੱਪ ਉਹਨਾਂ ਨੇ ਵੀ, ਤੇ ਵਿਦੇਸ਼ਾਂ ਵਿੱਚ ਜਿਹੜੇ ਹਿਊਮਨ ਰਾਈਟਸ ਗਰੁੱਪ ਨੇ ਉਹਨਾਂ ਦੀਆਂ ਵੀ ਰਿਪੋਰਟਾਂ ਨੇ ਕਿ ਵੀਹ ਸੌ ਚੌਦਾਂ ਵਿੱਚ ਜਦੋਂ ਦੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਆ ਉਦੋਂ ਤੋਂ ਲੈ ਕੇ ਹੁਣ ਤੱਕ ਮੁਸਲਮਾਨਾਂ ਦੇ ਨਾਲ ਜਿਹੜਾ ਉਹ ਦੁਰਵਿਹਾਰ ਜਿਹੜਾ ਉਹ ਵਧਿਆ ਆ।
ਹੂੰ ਹੂੰ ਹੂੰ
ਤੇ ਦੇਸ਼ ਦੇ ਮੁਸਲਮਾਨਾਂ ਨੂੰ ਉਹਨਾਂ ਦੇ ਖਾਣ ਪੀਣ ਨੂੰ ਲੈ ਕੇ, ਜਿੱਦਾਂ ਬੀਫ ਨੂੰ ਲੈ ਕੇ ਘਟਨਾਵਾਂ ਹੁੰਦੀਆਂ ਨੇ, ਤੇ ਉਹਨਾਂ ਤੇ ਹਮਲਿਆਂ ਦੀ ਗਿਣਤੀ ਵਧੀ ਆ, ਤੇ ਨਫ਼ਰਤ ਵਾਲੇ ਭਾਸ਼ਣ ਵੀ ਜਿਹੜੇ ਆ ਉਹਦੀਆਂ ਰਿਪੋਰਟਾਂ ਵੀ ਬਹੁਤ ਜ਼ਿਆਦਾ ਵਧੀਆਂ ਨੇ।
ਹੂੰ ਹੂੰ
ਤੇ ਕੁਝ ਹਿੰਦੂਆਂ ਦੁਆਰਾ ਜਿੱਦਾਂ ਗਾਂ ਨੂੰ ਪਵਿੱਤਰ ਮੰਨਿਆ ਜਾਂਦਾ ਆ, ਉਹਦੇ ਬਹਾਨੇ ਆਮ ਲੋਕਾਂ ਦੀ ਮੌਬ ਲਿੰਚਿੰਗ ਕੀਤੀ ਗਈ ਆ।
ਹਾਂਜੀ, ਹੂੰ
ਤੇ ਇਹ ਜਿਹੜੀ ਮੌਬ ਲਿੰਚਿੰਗ ਆ, ਇਹ ਜ਼ਿਆਦਾ ਮੁਸਲਮਾਨਾਂ ਦੀ ਹੋਈ, ਕਿਉਂਕਿ ਗਾਂ ਦੇ ਬਾਰੇ ਉਹਨਾਂ ਨਾਲ ਉਹਨਾਂ ਨੂੰ ਕਿਹਾ ਜਾਂਦਾ ਕਿ ਇਹਦਾ ਮੀਟ ਖਾਂਦੇ ਆ, ਤੇ ਲੋਕਾਂ ਦੇ ਘਰ ਤੇ ਜਾਇਦਾਦ ਜਿਹੜੇ ਉਹਨਾਂ ਨੂੰ ਬੁਲਡੋਜ਼ ਕੀਤਾ ਜਾਂਦਾ।
ਹੂੰ
ਇਦਾਂ ਦੀਆਂ ਗੱਲਾਂ ਬਾਤਾਂ ਇੰਟਰਨੈਸ਼ਨਲ ਲੈਵਲ ਤੇ ਵੀ ਜਿਹੜੇ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਉਹ ਵੀ ਕਰਦੀਆਂ ਨੇ, ਤੇ ਭਾਰਤ ਵਿੱਚ ਦੀਆਂ ਆਰਗੇਨਾਈਜੇਸ਼ਨ ਵੀ ਹਮੇਸ਼ਾ ਕਰਦੀਆਂ। ਪਰ ਦਿੱਲੀ ਵੱਲੋਂ ਜਿਹੜਾ ਬਿਆਨ ਉਹਦਾ ਆਇਆ ਵੱਖਰਾ ਵਿਦੇਸ਼ ਮੰਤਰਾਲੇ ਵੱਲੋਂ, ਉਹਨਾਂ ਨੇ ਜਿਹੜੇ ਇਰਾਨੀ ਸੁਪਰ ਲੀਡਰ ਨੇ ਉਹਨਾਂ ਦੇ ਬਿਆਨ ਦੇ ਉੱਤੇ ਟਿੱਪਣੀ ਕਰਦਿਆਂ ਕਿਹਾ ਹੈ ਕਿ ਜਿਹੜੇ ਲੋਕ ਸਾਡੇ ਮੁਲਕ ਨੂੰ ਸਲਾਹਾਂ ਦਿੰਦੇ ਆ ਕਿ ਇੱਥੇ ਸਭ ਠੀਕ ਨਹੀਂ ਆ, ਪਹਿਲਾਂ ਉਹ ਆਪਣੇ ਅੰਦਰ ਝਾਤੀ ਮਾਰਨ ਕਿ ਉਹਨਾਂ ਦੇ ਮੁਲਕਾਂ 'ਚ ਕੀ ਹੋ ਰਿਹਾ ਆ, ਤੇ ਉਹ ਆਪਣਾ ਰਿਕਾਰਡ ਤੇ ਵੇਖ ਲੈਣ ਪਹਿਲਾਂ।
ਜੀ ਹੂੰ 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 ਹੂੰ
ਤੇ ਆਪਾਂ ਇਹ ਵੀ ਜਾਣਦੇ ਆ ਕਿ ਈਰਾਨ ਦੇ ਵਿੱਚ ਔਰਤਾਂ ਦੇ ਉੱਤੇ ਤੇ ਹੋਰ ਤਰ੍ਹਾਂ ਦੇ ਕਈ ਜ਼ਬਰ ਹੁੰਦੇ ਆ।
ਹੂੰ
ਜਿੱਥੇ ਜਿੱਥੇ ਵੀ ਇਸਲਾਮੀ ਮੁਲਕ ਆ, ਉੱਥੇ ਔਰਤਾਂ ਨੂੰ ਬਰਾਬਰ ਦੇ ਦਰਜੇ ਨਹੀਂ ਮਿਲਦੇ।
ਹੂੰ
ਤੇ ਜਿਹੜੇ ਇਹ ਖਮੇਨਈ ਜਿਹੜੇ ਨੇ, ਉਹਨਾਂ ਸੋਸ਼ਲ ਮੀਡੀਆ ਪੋਸਟ 'ਚ ਲਿਖਿਆ ਸੀ ਕਿ ਇਸਲਾਮ ਦੇ ਦੁਸ਼ਮਣਾਂ ਨੇ ਹਮੇਸ਼ਾ ਹੀ ਇਸਲਾਮਿਕ ਮੁਲਕਾਂ ਨੂੰ ਵੀ ਆਪੋ 'ਚ ਪਾੜਨ ਦੀ ਕੋਸ਼ਿਸ਼ ਕੀਤੀ ਆ।
ਹੂੰ ਜੀ
ਸਾਡੀ ਇੱਕ ਸਾਂਝੀ ਪਛਾਣ ਵੀ ਆ, ਯਾਨੀ ਕਿ ਸ਼ੀਆ ਸੁੰਨੀ ਵਾਲਾ ਸਾਡੀ ਕੋਈ ਗੱਲ ਏਡੀ ਹੈ ਨੀ ਗੀ, ਪਰ ਜਿਹੜੇ ਸਾਡੇ ਦੁਸ਼ਮਣ ਆ ਇਹਨਾਂ ਗੱਲਾਂ ਨੂੰ ਵਧਾਉਂਦੇ ਰਹਿੰਦੇ ਆ।
ਹੂੰ
ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਆਪ ਨੂੰ ਮੁਸਲਮਾਨ ਨਹੀਂ ਕਹਿ ਸਕਦੇ ਜਦੋਂ ਅਸੀਂ ਮਿਆਂਮਾਰ 'ਚ ਜੋ ਕੁਝ ਹੋ ਰਿਹਾ, ਆਪਾਂ ਨੂੰ ਪਤਾ ਉੱਥੇ ਜਿਹੜੇ ਉਹ ਉੱਥੋਂ ਦੇ ਮੁਸਲਮਾਨਾਂ ਨੂੰ ਕੱਢ ਕੇ ਬੰਗਲਾਦੇਸ਼ ਧੱਕਿਆ ਹੋਇਆ, ਤੇ ਦੂਜੇ ਪਾਸੇ ਗਾਜ਼ਾ ਵਿੱਚ ਜੋ ਹੋ ਰਿਹਾ ਜਾਂ ਭਾਰਤ ਵਿੱਚ ਜਾਂ ਕਿਤੇ ਵੀ ਹੋਰ ਦੁਨੀਆ 'ਚ ਮੁਸਲਮਾਨਾਂ ਤੇ ਜਿਹੜੇ ਦੁੱਖ ਹੋ ਰਿਹਾ, ਜੇ ਉਹਨਾਂ ਤੋਂ ਅਸੀਂ ਅਣਜਾਣ ਹੈ ਤੇ ਫਿਰ ਅਸੀਂ ਕਾਹਦੇ ਮੁਸਲਮਾਨ ਹੈ?
ਹੂੰ ਜੀ ਹੂੰ
ਉਹਨਾਂ ਨੇ ਬਿਆਨ ਦਿੱਤਾ।
ਮਨੋਜ ਵਰਮਾ ਕਹਿੰਦੇ ਹੋ ਕੋਲਕਾਤਾ ਪੁਲਿਸ ਦੇ ਨਵੇਂ ਕਮਿਸ਼ਨਰ ਹੋਣਗੇ।
ਇਹ ਐਜੀਟੇਸ਼ਨ ਜਿਹੜੇ ਉੱਥੇ ਡਾਕਟਰਸ ਨੇ ਉਹ ਰੇਪ ਤੋਂ ਬਾਅਦ ਲਗਾਤਾਰ ਉਹਨਾਂ ਦੀ ਚੱਲ ਰਹੀ ਆ।
ਹੂੰ
ਉਹਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਸੀ। ਪੰਜ ਵਾਰ ਜਿਹੜਾ ਉਹ ਮਮਤਾ ਬੈਨਰਜੀ ਨੇ ਉਹਨਾਂ ਨੂੰ ਬੁਲਾਇਆ ਤੇ ਕਿਸੇ ਨਾ ਕਿਸੇ ਕਾਰਨ ਇਹ ਗੱਲ ਟੁੱਟ ਜਾਂਦੀ ਰਹੀ, ਕਿਉਂਕਿ ਇੱਕ ਜਿੱਦ ਕਰਦੇ ਸੀ ਉਹ ਕਿ ਜਿਹੜੀ ਵੀ ਗੱਲਬਾਤ ਹੋਣੀ ਉਹਨੂੰ ਲਾਈਵ ਚੈਨਲ ਤੇ ਦਿਖਾਇਆ ਜਾਵੇ, ਜਿਹੜੀ ਮਮਤਾ ਬੈਨਰਜੀ ਨਾਲ ਮੰਨੀ ਨਹੀਂ ਸੀਗੀ।
ਹੂੰ ਹੂੰ
ਦੂਜੇ ਪਾਸੇ ਬੜਾ ਪ੍ਰੈਸ਼ਰ ਸੀਗਾ ਸੁਪਰੀਮ ਕੋਰਟ ਦਾ, ਉੱਥੇ ਉਹਨਾਂ ਨੇ ਕੱਲ੍ਹ ਦੇਣਾ ਸੀ ਬਿਆਨ ਵੀ ਤੁਸੀਂ ਕੀ ਕੀਤਾ ਇੰਨੇ ਦਿਨਾਂ 'ਚ, ਉੱਥੇ ਹੜਤਾਲ ਖਤਮ ਕਿਉਂ ਨਹੀਂ ਹੋਈ, ਲੋਕ ਦਵਾਈਆਂ ਖੁਣੋਂ ਹਸਪਤਾਲਾਂ ਦੇ ਵਿੱਚ ਇਲਾਜ ਖੁਣੋਂ ਮਰ ਰਹੇ ਸੀਗੇ।
ਹੂੰ ਹੂੰ ਹੂੰ
ਦੋ ਤਿੰਨ ਵਾਰੀ ਸੁਪਰੀਮ ਕੋਰਟ ਵੀ ਕਹਿ ਚੁੱਕੀ ਉਹਨਾਂ ਨੂੰ ਕਿ ਤੁਸੀਂ ਆਪਣੀ ਹੜਤਾਲ ਤੋਂ ਵਾਪਸ ਜਾਓ, ਤੁਹਾਡੇ ਨਾਲ ਨਿਆਂ ਹੋਏਗਾ, ਤੁਹਾਡੇ ਤੇ ਕੋਈ ਕੇਸ ਨਹੀਂ ਚੱਲੂਗਾ।
ਹੂੰ
ਪਰ ਕਿਉਂਕਿ ਉੱਥੇ ਮਮਤਾ ਬੈਨਰਜੀ ਤੇ ਕੇਂਦਰ ਦੀ ਲੀਡਰਸ਼ਿਪ ਵਿੱਚ ਤਕਰਾਰ ਆ, ਕਾਫੀ ਟਕਰਾਅ ਆ, ਇਹਦੇ ਕਰਕੇ ਮਮਤਾ ਸਮਝ ਰਹੀ ਆ ਕਿ ਜਿਹੜੇ ਡਾਕਟਰ ਨੇ ਇਹਨਾਂ ਦੇ ਪਿੱਛੇ ਬੀਜੇਪੀ ਦੀ ਹੱਥ ਆ, ਉਹ ਸਾਡਾ ਸਮਝੌਤਾ ਨਹੀਂ ਹੋਣ ਦੇ ਰਹੇ।
ਹੂੰ ਹੂੰ ਹੂੰ
ਪਰ ਡਾਕਟਰਾਂ ਨੇ ਜਿਹੜੀਆਂ ਮੰਗਾਂ ਮੰਨੀਆਂ, ਆਖਰਕਾਰ ਹੁਣ ਉਹ ਚਾਰ ਮੰਗਾਂ ਚੋਂ ਤਿੰਨ ਮੰਗਾਂ ਉਹਨਾਂ ਦੀਆਂ ਮੰਨ ਲਈਆਂ ਗਈਆਂ ਨੇ।
ਜੀ
ਜਿਹੜੇ ਵਨੀਤ ਗੋਇਲ ਸੀਗੇ ਉੱਥੇ, ਉਹਨਾਂ ਉਹ ਕਮਿਸ਼ਨਰ ਸੀ ਉੱਥੇ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ, ਉਹਨਾਂ ਨੂੰ ਤਬਾਦਲਾ ਕਰਕੇ ਐਸਟੀਐਫ 'ਚ ਭੇਜ ਦਿੱਤਾ।
ਹੂੰ
ਤੇ ਡਾਕਟਰਾਂ ਨੇ ਹੋਰ ਵੀ ਕਈ ਮੰਗਾਂ ਰੱਖੀਆਂ ਸੀ, ਜਿਹਦੇ ਵਿੱਚ ਸਿਹਤ ਦਾ ਸਕੱਤਰ ਉਹਨੂੰ ਹਟਾਇਆ ਜਾਣਾ ਸੀਗਾ, ਪਰ ਦੋ ਡਾਇਰੈਕਟਰਾਂ ਨੂੰ ਤੇ ਕਮਿਸ਼ਨਰ ਨੂੰ ਤੇ ਹਟਾ ਦਿੱਤਾ ਗਿਆ, ਪਰ ਜਿਹੜਾ ਸਿਹਤ ਸਕੱਤਰ ਆ ਉਹ ਮੰਗ ਜਿਹੜੀ ਆ ਉਹ ਮਮਤਾ ਬੈਨਰਜੀ ਨੇ ਨਹੀਂ ਮੰਨੀ।
ਹੂੰ ਹੂੰ ਜੀ
ਤੇ ਹੁਣ ਕਹਿੰਦੇ ਆ ਕਿ ਧਰਨਾ ਅਜੇ ਤੱਕ ਜਾਰੀ ਆ, ਡਾਕਟਰਸ ਕਹਿੰਦੇ ਆ ਕਿ ਜਿਹੜੀਆਂ ਮੰਗਾਂ ਹੁਣ ਮਮਤਾ ਨੇ ਮੰਨ ਲੀਆਂ, ਅਸੀਂ ਓਨਾ ਚਿਰ ਤੱਕ ਨਹੀਂ ਉੱਠਾਂਗੇ ਜਦੋਂ ਤੱਕ ਗਰਾਊਂਡ ਤੇ ਅਸੀਂ ਵੇਖਦੇ ਨਹੀਂ ਕਿ ਉਹ ਵਾਕਿਆ ਢਾਹ ਲਏ ਗਏ ਆ। ਅਸੀਂ ਨਿਆਂ ਦੀ ਲੜਾਈ ਲੜ ਰਹੇ ਆ।
ਹੂੰ
ਅਸੀਂ ਆਪਣਾ ਧਰਨਾ ਉਦੋਂ ਚੁੱਕਾਂਗੇ ਜਦੋਂ ਗੱਲਾਂ ਬਾਤਾਂ ਹੀ ਨਾ ਹੋਣ, ਵੀ ਮੂੰਹ ਜ਼ਬਾਨੀ ਕਹਿਤਾ, ਜਦੋਂ ਉਹ ਬਦਲੇ ਜਾਣਗੇ, ਉਹਨਾਂ ਨੂੰ ਢਾਹ ਦਿੱਤਾ ਜਾਊਗਾ, ਉਸ ਤੋਂ ਬਾਅਦ ਹੀ ਅਸੀਂ ਜਿਹੜੀਆਂ ਆਪਣਾ ਧਰਨਾ ਉਹਨੂੰ ਚੁੱਕਾਂਗੇ।
ਹੂੰ ਬੁਲਡੋਜ਼ਰਾਂ ਰਾਹੀਂ ਜਾਇਦਾਦ ਨੂੰ ਢਾਉਣ ਦੇ ਵਿਰੁੱਧ ਦਾਇਰ ਪਟੀਸ਼ਨਾਂ ਤੇ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਦੇਸ਼ 'ਚ ਇਸ ਤਰ੍ਹਾਂ ਦੇ ਢਾਉਣ ਤੇ ਪਾਬੰਦੀ ਲਗਾ ਦਿੱਤੀ ਹੈ।
ਜਸਟਿਸ ਬੀ ਆਰ ਗਵਈ ਤੇ ਜਸਟਿਸ ਕੇ ਵੀ ਵਿਸ਼ਨਾ ਵਿਸ਼ਵਨਾਥਨ ਦਾ ਬੈਂਚ ਸੀਗਾ ਜੀ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਆ।
ਜੀ।
ਉਹਨਾਂ ਨੇ ਕਿਹਾ ਹੈ ਕਿ ਜਿੱਦਾਂ ਕੋਈ ਸੜਕ ਦੇ ਉੱਤੇ ਕਬਜ਼ਾ ਕਰ ਲੈਂਦਾ ਜਾਂ ਫੁੱਟਪਾਥ ਤੇ ਕਬਜ਼ਾ ਕਰ ਲੈਂਦਾ ਜਾਂ ਰੇਲਵੇ ਲਾਈਨ ਤੇ ਕਰ ਲੈਂਦਾ ਜਾਂ ਕੋਈ ਸਰਕਾਰੀ ਪ੍ਰਾਪਰਟੀ ਇਹੋ ਜਿਹੀ ਜਿੱਦਾਂ ਜਲ ਘਰ ਹੁੰਦੇ ਆ ਜਿੱਥੇ ਟਿਊਬਵੈਲ ਵਗੈਰਾ ਲੱਗੇ ਹੁੰਦੇ ਆ, ਇਹ ਇੱਥੇ ਤੇ ਲਾਗੂ ਨਹੀਂ ਹੋਊਗਾ।
ਹੂੰ ਹੂੰ ਹੂੰ
ਪਰ ਉਹਨਾਂ ਨੇ ਕਿਹਾ ਕਿ ਭਾਵੇਂ ਕੋਈ ਦੋਸ਼ੀ ਵੀ ਹੋਵੇ, ਭਾਵੇਂ ਉਹਨੇ ਨਜਾਇਜ਼ ਕੰਮ ਵੀ ਕੀਤਾ ਹੋਵੇ, ਉਹਦਾ ਘਰ ਨਹੀਂ ਤੁਸੀਂ ਮਤਲਬ ਉਹਦੀ ਬਿਲਡਿੰਗ ਨੂੰ ਬੁਲਡੋਜ਼ ਨਹੀਂ ਕਰ ਸਕਦੇ।
ਹੂੰ
ਤੇ ਇਹ ਬੜੀ ਦੇਰ ਨਾਲ ਲਿਆ ਗਿਆ ਸੁਪਰੀਮ ਕੋਰਟ ਦਾ ਐਕਸ਼ਨ ਆ।
ਹੂੰ
ਇਹ ਲਗਾਤਾਰ ਦਸ ਸਾਲ ਹੋ ਗਏ ਆ ਜਦੋਂ ਦੇ ਜੋਗੀ ਅਦਿੱਤਿਆਨਾਥ ਰੀ ਯੂਪੀ ਚ ਆਏ ਆ, ਉੱਥੇ ਉਹਨਾਂ ਨੇ ਬਹੁਤ ਤਹਿਸ ਨਹਿਸ ਕੀਤਾ ਔਰ ਬੜਾ ਹੱਲਾ ਗੁੱਲਾ ਕੀਤਾ, ਬਹੁਤ ਸਾਰੇ ਲੋਕਾਂ ਦੇ ਜਿਹੜੇ ਘਰ ਆ ਉਹ ਬੁਲਡੋਜ਼ ਕੀਤੇ ਆ ਤੇ ਉਹਨਾਂ ਨੂੰ ਬਾਬਾ ਬੁਲਡੋਜ਼ਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਆ।
ਜੀ। ਹੂੰ ਹੂੰ ਹੂੰ
ਸੋ ਜਸਟਿਸ ਜਿਹੜੇ ਬੀ ਆਰ ਗਵਈ ਤੇ ਕੇ ਵੀ ਵਿਸ਼ਵਨਾਥਨ ਦਾ ਬੈਂਚ ਆ, ਉਹਨਾਂ ਨੇ ਸਾਰੀਆਂ ਸੂਬਾ ਸਰਕਾਰਾਂ ਨੂੰ ਬੁਲਡੋਜ਼ਰ ਵਾਲਾ ਐਕਸ਼ਨ ਜਿਹੜਾ ਉੱਤੇ ਸਵਾਲ ਪੁੱਛੇ ਸੀਗੇ ਕਈ, ਤੇ ਉਹਨਾਂ ਨੇ ਕਿਹਾ ਕਿ ਭਾਵੇਂ ਕੋਈ ਉਸਾਰੀ ਨਜਾਇਜ਼ ਹੋਈ ਹੋਵੇ ਤਾਂ ਵੀ ਤੁਸੀਂ ਇਦਾਂ ਉਹਨੂੰ ਢਾਹ ਨਹੀਂ ਸਕਦੇ, ਕਿਸੇ ਦਾ ਇਦਾਂ ਘਰ ਢਾਉਂਦੇ ਹੋ ਤੇ ਸੰਵਿਧਾਨ ਦੀ ਮੂਲ ਭਾਵਨਾ ਦੀ ਪੂਰੀ ਤਰ੍ਹਾਂ ਉਲੰਘਣਾ ਆ।
ਹੂੰ ਜੀ। ਹੂੰ
ਸੋ ਹੁਣ ਅਦਾਲਤ ਨੇ ਕਿਹਾ ਕਿ ਅਗਲਾ ਜਿਹੜਾ ਅਸੀਂ ਫੈਸਲਾ ਕਰਾਂਗੇ, ਉਹਦੀ ਕੋਈ ਡੇਟ ਦਿੱਤੀ ਹੈ, ਸ਼ਾਇਦ ਸੱਤ ਅਕਤੂਬਰ ਦਿੱਤੀ ਆ, ਤੇ ਉਦੋਂ ਤੱਕ ਕੋਈ ਵੀ, ਇੱਕ ਅਕਤੂਬਰ ਦਿੱਤੀ ਹੈ ਜੀ, ਕੋਈ ਵੀ ਮਤਲਬ ਭਾਵੇਂ ਜਗ੍ਹਾ ਕੋਈ ਸਰਕਾਰੀ ਵੀ ਹੋਵੇ, ਜੇ ਢਾਉਣਾ ਹੈ ਤਾਂ ਸੁਪਰੀਮ ਕੋਰਟ ਕੋਲੋਂ ਪਰਮਿਸ਼ਨ ਲੈਣੀ ਪਊ, ਓਨਾ ਚਿਰ ਤੁਸੀਂ ਉਹਨੂੰ ਨਹੀਂ ਢਾਹ ਸਕਦੇ।
ਜੀ। ਜੀ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਅਸਤੀਫਾ ਦੇ ਦਿੱਤਾ ਜੀ।
ਆ ਉਹਨਾਂ ਨੇ ਅੱਜ ਮੰਗਲਵਾਰ ਵਾਲਾ ਦਿਨ ਹੈ ਜੀ, ਅੱਜ ਉਹਨਾਂ ਅਸਤੀਫਾ ਦੇ ਦਿੱਤਾ। ਉਹਨਾਂ ਦੋ ਦਿਨ ਪਹਿਲਾਂ ਐਲਾਨ ਕਰਤਾ ਸੀ ਕਿ ਮੈਂ ਆਪਣਾ ਅਸਤੀਫਾ ਦੇ ਦੇਵਾਂਗਾ। ਬੜੀ ਚਰਚਾ ਚੱਲ ਰਹੀ ਸੀ, ਮੀਟਿੰਗਾਂ ਚੱਲ ਰਹੀਆਂ ਸੀ ਵੀ ਕੌਣ ਬਣੂਗਾ ਹੁਣ ਦਿੱਲੀ ਦਾ ਮੁੱਖ ਮੰਤਰੀ। ਕੱਲ ਆਪਾਂ ਵੀ ਇਹੋ ਹੀ ਮੁੱਖ ਲਾਈ ਸੀ ਖਬਰ ਵੀ ਕੌਣ ਬਣੇਗਾ।
ਹੂੰ ਹਾਂਜੀ।
ਬਹੁਤ ਸਾਰੇ ਲੋਕਾਂ ਦਾ ਖਿਆਲ ਸੀ ਕਿ ਸ਼ਾਇਦ ਉਹ ਘਰੋਂ ਬਾਹਰ ਨਹੀਂ ਜਾਣ ਦੇਣਗੇ, ਉਹਨਾਂ ਦੇ ਪਿਛਲੇ ਰਿਕਾਰਡ ਨੂੰ ਵੇਖਦਿਆਂ ਆ ਕਿ ਉਹ ਸੁਨੀਤਾ ਕੇਜਰੀਵਾਲ ਨੂੰ ਹੀ ਮੁੱਖ ਮੰਤਰੀ ਵਾਸਤੇ ਬਣਾਉਣਗੇ।
ਹੂੰ
ਪਰ ਉਹਨਾਂ ਨੇ ਆਪਣੀ ਬਹੁਤ ਹੀ ਭਰੋਸੇਯੋਗ ਆਤਸ਼ੀ, ਜਿੱਦਣ ਦੇ ਉਹ ਜੇਲ੍ਹ ਗਏ ਆ ਤੇ ਆਤਸ਼ੀ ਸਾਰਾ ਕੰਮ ਕਾਰ ਵੇਖ ਰਹੀ ਸੀ, ਸਾਰੀ ਪ੍ਰੈਸ ਕਾਨਫਰੰਸ ਉਹੀ ਕਰ ਰਹੀ ਸੀਗੀ, ਤੇ ਉਹਨੂੰ ਉਹਨਾਂ ਨੇ ਬਣਾਇਆ ਆ।
ਹੂੰ ਜੀ।
ਤੇ ਉਹਦੇ ਉੱਤੇ ਵੀ ਮਤਲਬ ਉਹ ਕਿਸੇ ਨੂੰ ਵੀ ਬਣਾ ਦਿੰਦੇ, ਕਿੰਤੂ ਤੇ ਹੋਣਾ ਹੀ ਸੀਗਾ।
ਜੀ। ਹੂੰ
ਪਹਿਲੀ ਗੱਲ ਤੇ ਇਹ ਆ ਕਿ ਇਹ ਵੀ ਇੱਕ ਉਹਨੂੰ ਕਹਿੰਦੇ ਆ ਕੇਜਰੀਵਾਲ ਦੀ ਮਾਸਟਰ ਸਟ੍ਰੋਕ ਕਹਿ ਲਓ ਜਾਂ ਇੱਕ ਸਿਆਸੀ ਚਾਲ ਸੀਗੀ ਕਿ ਲੋਕਾਂ ਦੇ ਵਿੱਚ ਆਪਣਾ ਬਿੰਬ ਸੁਧਾਰਨ ਵਾਸਤੇ ਉਹਨਾਂ ਨੇ ਕਿਹਾ ਕਿ ਮੇਰੇ ਤੇ ਝੂਠੇ ਕੇਸ ਆ ਤੇ ਮੈਂ ਲੋਕਾਂ ਦੀ ਕਚਹਿਰੀ 'ਚ ਜਾਵਾਂਗਾ, ਘਰ ਘਰ ਜਾਊਂਗਾ, ਗਲੀ ਗਲੀ ਜਾਊਂਗਾ, ਜਿੰਨਾ ਚਿਰ ਮੇਰੇ ਲੋਕ ਮੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਸੱਚੀ ਮੁੱਚੀ ਇਮਾਨਦਾਰ ਆ, ਓਨਾ ਚਿਰ ਮੈਂ ਦੁਬਾਰਾ ਕੁਰਸੀ ਤੇ ਨਹੀਂ ਬਹੂੰਗਾ।
ਹੂੰ ਹੂੰ
ਤੇ ਕੁਰਸੀ ਤੇ ਤੇ ਵੈਸੇ ਵੀ ਬਹਿਣ ਤੋਂ ਜਿਹੜੇ ਹਾਈ ਕੋਰਟ ਦੇ ਆਰਡਰ ਸੀਗੇ ਜ਼ਮਾਨਤ ਵਾਲੇ, ਸੁਪਰੀਮ ਕੋਰਟ ਨੇ ਉਹਨਾਂ ਨੂੰ ਮੰਨਿਆ ਸੀਗਾ। ਉਹ ਚ ਕਿਹਾ ਸੀ ਕਿ ਤੁਸੀਂ ਕਿਸੇ ਫਾਈਲ ਨੂੰ ਹੱਥ ਨਹੀਂ ਲਾ ਸਕਦੇ, ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠ ਸਕਦੇ। ਵੈਸੇ ਵੀ ਉਹ ਨਾਂ ਦੇ ਹੀ ਮੁੱਖ ਮੰਤਰੀ ਸੀ ਵੈਸੇ ਤਾਂ, ਅਦਰਵਾਈਜ਼ ਵੀ, ਕਿਉਂਕਿ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ ਸਰਕਾਰ ਦਾ ਮਤਲਬ ਲੈਫਟੀਨੈਂਟ ਗਵਰਨਰ ਆ, ਤੇ ਚੁਣੀ ਹੋਈ ਸਰਕਾਰ ਦਾ ਕੋਈ ਉੱਥੇ ਬਹੁਤਾ ਅਧਿਕਾਰ ਤੇ ਹੈ ਨਹੀਂ, ਪਰ ਕਿਉਂਕਿ ਜਿਹੜਾ ਵੀ ਬੰਦਾ ਜਿੱਥੇ ਬੈਠਾ ਉਹ ਆਪਣੀ ਸੀਟ ਛੱਡਣ ਨੂੰ ਤਿਆਰ ਨਹੀਂ ਹੈ। ਸੋ ਹੁਣ ਆਤਸ਼ੀ ਨੇ ਕਿਹਾ ਕਿ ਮੈਨੂੰ ਕੋਈ ਵਧਾਈ ਨਾ ਦੇਵੇ, ਮੈਂ ਬਹੁਤ ਦੁਖੀ ਆ, ਤੇ ਪਰ ਮੈਂ ਆਪਣਾ ਜਿਹੜਾ ਗੁਰੂ ਆ ਕੇਜਰੀਵਾਲ, ਉਹਦੇ ਬਾਰੇ ਉਹਨੇ ਬੜੇ ਸ਼ਬਦ ਕਹੇ ਆ ਕਿ ਮੈਂ ਓਨਾ ਚਿਰ ਮਤਲਬ ਹੀ ਚੈਨ ਨਾਲ ਨਹੀਂ ਬੈਠਾਂਗੇ, ਤੇ ਮੇਰੇ ਸੀਐਮ ਬਣਨ ਦਾ ਉਦੇਸ਼ ਇੱਕੋ ਹੀ ਆ ਕਿ ਮੈਂ ਅਰਵਿੰਦ ਕੇਜਰੀਵਾਲ ਨੂੰ ਦੁਬਾਰਾ ਸੀਐਮ ਦੀ ਕੁਰਸੀ ਤੇ ਬੈਠਾ ਵੇਖਣਾ ਚਾਹੁੰਦੀ ਆ। ਤੇ ਉਹਨੇ ਬੜਾ ਕੁਝ ਕਿਹਾ ਹੋਰ ਕਿ ਮੈਂ ਦਿੱਲੀ ਦੇ ਰੁੱਖਾਂ ਦੀ ਰੱਖਿਆ ਕਰੂੰਗੀ, ਮੈਂ ਉਹਨਾਂ ਦੀ ਅਗਵਾਈ 'ਚ ਕੰਮ ਕਰੂੰਗੀ। ਮਤਲਬ ਉਹਨਾਂ ਨੇ ਆਪਣੀ ਪੂਰੀ ਭਰੋਸੇਯੋਗਤਾ ਜਿਹੜੀ ਆ ਉਹ ਦਿਖਾਈ ਆ, ਤੇ ਨਾਲ ਆਪਣਾ ਵਿਸ਼ਵਾਸ ਜਿਹੜਾ ਉਹ ਦਿਖਾਇਆ ਕਿ ਮੈਂ ਕੇਜਰੀਵਾਲ ਦੇ ਨਾਲ ਹੀ ਕੰਮ ਕਰੂੰਗੀ। ਪਰ ਦੂਜੇ ਪਾਸੇ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਆਈ ਆ, ਉਹਦੇ ਵਿੱਚ ਕਿਹਾ ਕਿ ਜਿਹੜੀ ਆਤਸ਼ੀ ਆ ਉਹ ਦਿੱਲੀ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ ਵਿਜੇ ਕੁਮਾਰ ਤੇ ਤ੍ਰਿਪਤਾ ਵਾਹੀ, ਉਹਨਾਂ ਦੀ ਬੇਟੀ ਆ। ਇਹਨੇ ਸਪਰਿੰਗਡੇਲ ਸਕੂਲ ਤੋਂ ਪੜ੍ਹਾਈ ਕੀਤੀ ਸੀ। ਆਤਸ਼ੀ ਜਿਹੜੀ ਆ ਉਹਨੇ ਸੇਂਟ ਸਟੀਫਨ ਕਾਲਜ, ਬੜਾ ਰਿਪਿਊਟਡ ਕਾਲਜ ਹੈ ਦਿੱਲੀ ਦਾ ਜੀ, ਉੱਥੋਂ ਇਤਿਹਾਸ ਦੀ ਪੜ੍ਹਾਈ ਕੀਤੀ, ਤੇ ਫਿਰ ਉਸ ਤੋਂ ਬਾਅਦ ਆਕਸਫੋਰਡ ਯੂਨੀਵਰਸਿਟੀ ਤੋਂ ਮਾਸਟਰ ਦੀ ਡਿਗਰੀ ਵੀ ਲਈ ਹੋਈ ਆ। ਬਾਅਦ ਵਿੱਚ ਆਤਸ਼ੀ ਨੇ ਚਿਵਨਿੰਗ ਸਕਾਲਰਸ਼ਿਪ ਵੀ ਮਿਲੀ ਉਹਨੂੰ, ਤੇ ਕੁਝ ਸਮਾਂ ਆਤਸ਼ੀ ਨੇ ਆਂਧਰਾ ਪ੍ਰਦੇਸ਼ ਦੇ ਵਿੱਚ ਰਿਸ਼ੀ ਵੈਲੀ ਸਕੂਲ 'ਚ ਬੱਚਿਆਂ ਨੂੰ ਵੀ ਪੜ੍ਹਾਇਆ। ਉਹ ਜੈਵਿਕ ਖੇਤੀ ਤੇ ਸਿੱਖਿਆ ਪ੍ਰਣਾਲੀ ਦੇ ਨਾਲ ਨਾਲ ਇਹੋ ਜਿਹੇ ਕੰਮਾਂ ਵਿੱਚ ਵੀ ਸਰਗਰਮ ਰਹੀ ਆ। ਤੇ ਇਹ ਤੋਂ ਮਗਰੋਂ ਆਤਸ਼ੀ ਭੋਪਾਲ ਆ ਗਈ ਸੀ। ਉਹਨੇ ਕਈ ਐਨਜੀਓ ਦੇ ਨਾਲ ਕੰਮ ਕੀਤਾ। ਇਸ ਦੌਰਾਨ ਉਹਦੀ ਵਾਕਫੀ ਬਣੀ ਪ੍ਰਸ਼ਾਂਤ ਭੂਸ਼ਣ ਨਾਲ, ਤੇ ਪ੍ਰਸ਼ਾਂਤ ਭੂਸ਼ਣ ਨੇ ਪਹਿਲੀ ਵਾਰ ਇਹਨੂੰ ਕੇਜਰੀਵਾਲ ਤੇ ਜਿਹੜੇ ਹੈਗੇ ਨੇ ਸ਼ਿਸ਼ੋਦੀਆ, ਉਹਨਾਂ ਨੂੰ ਮਨਾਇਆ ਮਿਲਾਇਆ ਸੀਗਾ। ਫਿਰ ਇਹ ਸ਼ਿਸ਼ੋਦੀਆ ਦੇ ਬਹੁਤ ਨੇੜੇ ਰਹੀ ਆ, ਤੇ ਹੁਣ ਵੀ ਇਹ ਕਿਹਾ ਜਾ ਰਿਹਾ ਕਿ ਸ਼ਿਸ਼ੋਦੀਆ ਦੇ ਪ੍ਰੈਸ਼ਰ ਪਾਉਣ ਤੇ ਹੀ ਇਹਨੂੰ ਬਣਾਇਆ ਗਿਆ। ਇਹ ਜਿਹੜੇ ਸਕੂਲ ਵਗੈਰਾ ਬਣੇ ਆ ਤੇ ਸ਼ਿਸ਼ੋਦੀਆ ਦੀ ਸਲਾਹਕਾਰ ਦੇ ਤੌਰ ਤੇ ਇਹ ਲੰਬਾ ਸਮਾਂ ਜਿਹੜੀ ਕੰਮ ਕਰਦੀ ਰਹੀ ਆ। ਤੇ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਉਹਨੇ ਮਜਬੂਰੀ 'ਚ ਅਹੁਦਾ ਉਹਨੂੰ ਦਿੱਤਾ ਆ ਆਪਣੇ ਕੇਜਰੀਵਾਲ ਨੇ। ਵਰਿੰਦਰ ਸਚਦੇਵਾ ਕਹਿੰਦੇ ਆ ਕਿ ਇਹ ਕੇਜਰੀਵਾਲ ਦੀ ਪਸੰਦ ਨਹੀਂ ਸੀ ਹੈਗੀ ਆਤਸ਼ੀ, ਪਰ ਕਿਉਂਕਿ ਉਹਨਾਂ ਦੀ ਮਜਬੂਰੀ ਬਣ ਗਈ ਸੀ, ਸਿਸੋਦੀਆ ਨੇ ਪਹਿਲਾਂ ਹੀ ਇਹਨੂੰ ਬਹੁਤ ਜ਼ਿਆਦਾ ਜਗ੍ਹਾ ਤੇ ਇਹਨੂੰ ਆਪਣੇ ਨਾਲ ਰੱਖਿਆ ਹੋਇਆ ਸੀਗਾ, ਤੇ ਉਹਦੇ ਕਹਿਣ ਦੇ ਉੱਤੇ ਹੀ ਜਿਹੜਾ ਆ ਇਹਨੂੰ ਬਣਾਇਆ। ਇਹ ਦੋ ਹਜ਼ਾਰ ਪੰਦਰਾਂ ਤੋਂ ਅਠਾਰਾਂ ਤੱਕ ਦਿੱਲੀ ਦੇ ਜਿਹੜੇ ਸਿੱਖਿਆ ਮੰਤਰੀ ਸੀ ਮਨੀਸ਼ ਸਿਸੋਦੀਆ, ਉਹਦੇ ਮੁੱਖ ਸਲਾਹਕਾਰ ਵਜੋਂ ਵੀ ਕੰਮ ਕਰ ਰਹੀ ਸੀ, ਤੇ ਉਹਨਾਂ ਦਾ ਹੀ ਦਬਾਅ ਸੀ ਕਿ ਕੇਜਰੀਵਾਲ ਨੂੰ ਇਹਨੂੰ ਬਣਾਉਣਾ ਪਿਆ ਆ। ਸੋ ਬੀਜੇਪੀ ਦੇ ਆਪਣੇ ਇਲਜ਼ਾਮ ਨੇ, ਉਹਨਾਂ ਨੇ ਕਿਹਾ ਕਿ ਆਤਸ਼ੀ ਹੋਵੇ, ਭਾਵੇਂ ਮਨੀਸ਼ ਸਿਸੋਦੀਆ ਹੋਵੇ, ਕੇਜਰੀਵਾਲ ਹੋਵੇ ਜਾਂ ਕੋਈ ਵੀ ਆ, ਇਹਨਾਂ ਦੇ ਕਰੈਕਟਰ ਦੇ ਵਿੱਚ, ਇਹਨਾਂ ਦੇ ਚਰਿੱਤਰ ਵਿੱਚ ਵੀ ਭ੍ਰਿਸ਼ਟਾਚਾਰ ਹੈ ਤੇ ਜਿਹੜਾ ਮਰਜ਼ੀ ਆ ਰਹੇ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਜੀ। ਉੱਤਰ ਪ੍ਰਦੇਸ਼ ਦੇ ਫਿਰੋਜ਼ਾਬਾਦ ਦੇ ਵਿੱਚ ਸੋਮਵਾਰ ਦੇਰ ਰਾਤ ਪਟਾਕਿਆਂ ਦੇ ਗੋਦਾਮ 'ਚ ਧਮਾਕਾ ਹੋਣ ਕਾਰਨ ਚਾਰ ਲੋਕਾਂ ਦੀ ਮੌਤ ਹੋ ਗਈ।
ਦੀਵਾਲੀ ਆ ਰਹੀ ਹੈ ਹਰਿੰਦਰ, ਹਰ ਸਾਲ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਤੇ ਜਿਹੜੀਆਂ ਰੈਗੂਲੇਟਰੀ ਅਥਾਰਟੀਆਂ ਨੇ ਭਾਰਤ ਦੀਆਂ, ਉੱਥੇ ਇਹੋ ਹੀ ਹਾਲ ਆ ਕਿ ਪੈਸੇ ਦੇ ਕੇ ਟੇਬਲ ਥੱਲਿਓਂ ਦੀ ਸਾਰੇ ਕੰਮ ਕਰਾ ਲਏ ਜਾਂਦੇ ਆ ਤੇ ਜ਼ਿਆਦਾ ਹਾਦਸੇ ਜਿਹੜੇ ਹੁੰਦੇ ਆ ਉਹ ਉੱਥੇ ਹੀ ਹੁੰਦੇ ਆ ਜਿੱਥੇ ਕੋਈ ਰੂਲ ਰੈਗੂਲੇਸ਼ਨ ਦੀ ਪਰਵਾਹ ਨਹੀਂ ਕੀਤੀ ਜਾਂਦੀ।
ਹੂੰ
ਇਹ ਵੀ ਜਿਹੜੀ ਘਟਨਾ ਹੋਈ ਹੈ, ਘਰ 'ਚ ਹੀ ਕੋਈ ਜਿਹੜੇ ਆ ਉਹਨਾਂ ਨੇ ਆਤਿਸ਼ਬਾਜ਼ੀ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ ਸੀਗਾ ਤੇ ਉਹ ਘਟਨਾ ਹੋਈ ਆ ਸੋਮਵਾਰ ਦੀ ਰਾਤ ਜਿਹੜੀ ਲੰਘੀ ਆ ਆਪਣਾ, ਤੇ ਹੁਣ ਉੱਥੇ ਰਾਤ ਪੈ ਗਈ ਆ ਦਿਨ ਪਹਿਲਾਂ, ਤੇ ਛੇ ਲੋਕ ਜਿਹੜੇ ਉਹਨਾਂ ਨੂੰ ਬਚਾਇਆ ਗਿਆ ਤੇ ਹੁਣ ਚਾਰ ਲੋਕਾਂ ਦੀ ਮੌਤ ਹੋਈ ਆ, ਜਿਨ੍ਹਾਂ 'ਚ ਇੱਕ ਤਿੰਨ ਸਾਲ ਦਾ ਬੱਚਾ ਵੀ ਸੀ।
ਹੂੰ ਜੀ। ਹੂੰ
ਉਹ ਘਰ ਦੇ ਵਿੱਚ ਹੀ ਮਤਲਬ ਫੈਕਟਰੀ ਲਾਈ ਹੋਈ ਸੀ ਤੇ ਉਹ ਉੱਥੇ ਐਕਸਪਲੋਜਨ ਹੋਇਆ ਜੀ।
ਹੂੰ ਜੀ। ਦੱਖਣੀ ਪੂਰਬੀ ਏਸ਼ੀਆ 'ਚ ਤੂਫਾਨ ਕਾਰਨ ਮਰਨ ਵਾਲਿਆਂ ਦੀ ਗਿਣਤੀ ਪੰਜ ਸੌ ਤੋਂ ਪਾਰ ਹੋ ਗਈ ਹੈ ਜੀ।
ਇਹ ਕਾਫੀ ਜ਼ਿਆਦਾ ਆਪਾਂ ਕੱਲ ਵੀ ਖਬਰ ਕੀਤੀ ਸੀ, ਯੂਰਪ 'ਚ ਵੀ ਕਾਫੀ ਕੁਝ ਹੋਇਆ, ਪਰ ਇਹ ਦੱਖਣ ਪੂਰਬੀ ਏਸ਼ੀਆ ਦੇ ਵਿੱਚ ਜਿਹੜਾ ਪੰਜ ਸੌ ਤੋਂ ਵੱਧ ਲੋਕ ਹੁਣ ਤੱਕ ਮਾਰੇ ਜਾ ਚੁੱਕੇ ਆ, ਜਿਸ 'ਚ ਵੀਅਤਨਾਮ 'ਚ ਤਿੰਨ ਸੌ, ਥਾਈਲੈਂਡ 'ਚ ਬਤਾਲੀ, ਲਾਓਸ ਚਾਰ, ਫਿਲੀਪੀਨਜ਼ ਵਿੱਚ ਇੱਕੀ ਲੋਕਾਂ ਦੀ ਮੌਤ ਹੋਈ ਆ ਤੇ ਛੱਬੀ ਲੋਕ ਫਿਲੀਪੀਨਜ਼ 'ਚ ਵੀ ਲਾਪਤਾ ਆ।
ਹੂੰ
ਤੇ ਜਿਹੜਾ ਯਾਗੀ ਇਹ ਤੂਫਾਨ ਸੀਗਾ, ਇਹਨੇ ਕਾਫੀ ਜ਼ਿਆਦਾ ਜਗ੍ਹਾ ਦੇ ਉੱਤੇ ਮਤਲਬ ਗੜਬੜ ਕੀਤੀ ਆ ਤੇ ਜ਼ਮੀਨ ਖਿਸਕਣ ਨਾਲ ਕੁਝ ਲੋਕ ਮਰੇ ਆ ਤੇ ਜਿਹੜਾ ਮਿਆਂਮਾਰ ਦੇ ਵਿੱਚ ਦੋ ਸੌ ਛੱਬੀ ਲੋਕ ਮਰੇ ਆ, ਸਤੱਤਰ ਲੋਕ ਲਾਪਤਾ ਵਾ। ਤੇ ਇਹ ਸਾਰੀ ਸਰਕਾਰੀ ਅੰਕੜੇ ਜਿਹੜੇ ਆ ਇਹ ਦੱਸ ਰਹੇ ਆ ਕਿ ਜਿਹੜਾ ਤੂਫਾਨ ਹੈ ਇਹ ਹੁਣ ਤੱਕ ਪੰਜ ਸੌ ਤੋਂ ਵੱਧ ਲੋਕਾਂ ਦੀਆਂ ਜਾਨਾਂ ਲੈ ਚੁੱਕਾ।
ਜੀ।
ਭਾਰਤ ਦੀ ਸਰਕਾਰ ਨੇ ਲਾਓਸ, ਵੀਅਤਨਾਮ ਤੇ ਇਹਨਾਂ ਮੁਲਕਾਂ ਵਾਸਤੇ ਕਾਫੀ ਵੱਡੇ ਪੱਧਰ ਤੇ ਸਹਾਇਤਾ ਵੀ ਭੇਜੀ ਆ।
ਜੀ। ਮਾਲਵਿੰਦਰ ਮਾਲੀ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੱਲ੍ਹ ਦਾ।
Punjab ਦੇ ਸੰਦਰਭ ਵਿੱਚ ਵੱਡੀ ਖਬਰ ਹੈ ਜੀ।
ਹੂੰ
ਬੜੇ ਵਿਸ਼ਲੇਸ਼ਕ ਨੇ ਤੇ ਬੜੇ ਸਰਗਰਮ ਰਹਿੰਦੇ ਆ, ਸਾਬਕਾ ਨਕਸਲਾਈਟ ਨੇ, ਬਾਅਦ ਚੋਂ ਖਾਲਿਸਤਾਨ ਦੀ ਮੂਵਮੈਂਟ ਵਾਲੀ ਪ੍ਰਭਾਵਿਤ ਹੋਏ, ਕੁਝ ਤਰ੍ਹਾਂ ਉਹਨਾਂ ਨੇ ਨੌਕਰੀ ਵੀ ਕੀਤੀ ਹੈ ਸਰਕਾਰੀ ਤੇ ਅੱਜ ਕੱਲ ਉਹ ਰਿਟਾਇਰਡ ਲਾਈਫ ਜੀ ਰਹੇ ਆ, ਪਰ ਨਾਲ ਦੀ ਨਾਲ ਉਹ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਮੰਨਿਆ ਜਾਂਦਾ ਤੇ ਉਹਨਾਂ ਨੂੰ ਪੋਲੀਟੀਕਲ ਐਨਾਲਿਸਟ ਐਨਾਲਿਸਟ ਦੇ ਤੌਰ ਤੇ ਵੱਖ-ਵੱਖ ਚੈਨਲਾਂ ਤੇ ਤੁਸੀਂ ਰੋਜ਼ ਹੀ ਵੇਖਦੇ ਹੋ।
ਹੂੰ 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 ਹੂੰ
ਉਹਨਾਂ ਦੇ ਉੱਤੇ ਕੋਈ ਡਿਜੀਟਲ ਜਿਹੜਾ ਆ ਉਹ ਪਰਚਾ ਦਰਜ ਹੋਇਆ ਕਿ ਉਹਨਾਂ ਨੇ ਜਿਹੜਾ ਸਾਈਬਰ ਕ੍ਰਾਈਮ ਜਿੱਦਾਂ ਹੁੰਦਾ ਉਦਾਂ ਦੀ ਉਲੰਘਣਾ ਕੀਤੀ ਆ। ਅਜੇ ਤੱਕ ਸਰਕਾਰ ਨੇ ਤੇ ਦੱਸਿਆ ਨਹੀਂਗਾ, ਜਿਹੜੀਆਂ ਖਬਰਾਂ ਮੈਂ ਵੇਖ ਸਕਿਆ, ਕਿ ਉੱਤੇ ਪਰਚਾ ਕਿਉਂ ਦਰਜ ਹੋਇਆ, ਪਰ ਜਿਹੜੇ ਗੈਰ ਸਰੋਤ ਨੇ ਇਹੋ ਜਿਹੇ ਜਿਹੜੇ ਸੋਸ਼ਲ ਮੀਡੀਆ ਵਾਲੇ, ਉਹਦੇ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਲਈ ਦੋ ਸੌ ਪਚਾਨਵੇਂ ਏ ਦਾ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ।
ਹੂੰ ਹੂੰ
ਤੇ ਮੇਰੇ ਕੋਈ ਦੋਸਤਾਂ ਦੇ ਫੋਨ ਵੀ ਆਏ, ਉਹਨਾਂ ਨੇ ਕਿਹਾ ਕਿ ਕੋਈ ਕੰਟਰਾਵਰਸੀ ਚੱਲ ਰਹੀ ਸੀਗੀ ਕੁਝ ਦਿਨਾਂ ਤੋਂ ਭਗਵੰਤ ਮਾਨ ਹੋਰਾਂ ਨਾਲ, ਅਸੀਂ ਇਹਦੀ ਪੁਸ਼ਟੀ ਤੇ ਨਹੀਂ ਕਰਦੇ।
ਹੂੰ
ਉਹ ਕਹਿੰਦੇ ਸੀ ਕਿ ਮੈਂ ਸੀਤਾ ਵਾਂਗੂ ਆਪਣੀ ਅਗਨੀ ਅਗਨੀ ਪ੍ਰੀਖਿਆ ਦੇਣ ਨੂੰ ਤਿਆਰ ਆ ਕੇਜਰੀਵਾਲ ਦੇ ਸਾਹਮਣੇ।
ਹੂੰ
ਤੇ ਇਹਨਾਂ ਨੇ ਕਿਤੇ ਕਮੈਂਟ ਕੀਤਾ ਕਿ ਇਹਦਾ ਮਤਲਬ ਕਿ ਕੇਜਰੀਵਾਲ ਰਾਮ ਜੀ ਹੋ ਗਏ ਤੇ ਤੁਸੀਂ ਸੀਤਾ ਹੋ ਗਏ, ਤੇ ਫਿਰ ਮੋਦੀ ਤੇ ਫਿਰ ਰਾਵਣ ਹੋਇਆ ਨਾ। ਤੇ ਇਹਨਾਂ ਗੱਲਾਂ ਨੂੰ ਲੈ ਕੇ ਕੁਝ ਕਹਿੰਦੇ ਆ ਵੀ ਕੋਈ ਹੋਈ ਆ ਚਰਚਾ, ਤੇ ਜਿੱਤੇ ਬਾਅਦ ਚ ਉਹਨਾਂ ਦਾ ਪਰਚਾ ਦਰਜ ਹੋਇਆ।
ਹੂੰ ਹੂੰ
ਇਹਦੀ ਨਿੰਦਾ ਹੋਣੀ ਸ਼ੁਰੂ ਹੋ ਗਈ ਆ, ਵਿਰੋਧ ਹੋਣਾ ਸ਼ੁਰੂ ਹੋ ਗਿਆ। ਰਾਜਾ ਵੜਿੰਗ ਨੇ ਵੀ ਜਿਹੜਾ ਇਹਨਾਂ ਤੇ ਕੁਐਸਚਨ ਉਠਾਏ ਆ, ਤੇ ਨਾਲ ਦੀ ਨਾਲ ਹੀ ਸੁਖਵਿੰਦਰ ਸਿੰਘ ਰੰਧਾਵਾ, ਦੋਵੇਂ ਕਾਂਗਰਸ ਦੇ ਇਸ ਵੇਲੇ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਸਰਕਾਰ ਦੀ ਆਲੋਚਨਾ ਕੀਤੀ ਆ ਕਿ ਲੋਕਾਂ ਦੇ ਹੱਕਾਂ ਨੂੰ ਦਬਾ ਰਹੀ ਆ, ਜਿਹੜੀ ਬੋਲਣ ਦੀ ਆਜ਼ਾਦੀ ਆ ਉਹਨੂੰ ਖਤਮ ਕਰ ਰਹੀ ਆ ਸਰਕਾਰ, ਤੇ ਇੱਕ ਤਰ੍ਹਾਂ ਦੀ ਡਿਜੀਟਲ ਐਮਰਜੈਂਸੀ ਦੀ ਰਾਹ ਪਈ ਹੋਈ ਆ।
ਜੀ, ਹੂੰ ਹੂੰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਬਾਲੀਵੁੱਡ ਅਦਾਕਾਰ ਅਤੇ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਇੱਕ ਮਾਮਲੇ ਵਿੱਚ ਨੋਟਿਸ ਜਾਰੀ ਕੀਤਾ।
ਬਿਲਕੁਲ ਜੀ, ਇਹ ਕਈ ਪਾਸਿਆਂ ਉੱਤੇ ਕੇਸ ਹੋਏ ਆ। ਪਹਿਲਾਂ ਵੀ ਕੋਰਟ ਨੇ ਇੱਕ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਇਹਦੇ ਵਿੱਚ ਸੀਨ ਕੀਤੇ ਆ ਫਿਲਮ ਦੇ ਵਿੱਚ ਸਿੱਖਾਂ ਬਾਰੇ, ਜੋ ਟ੍ਰੇਲਰ 'ਚ ਦਿਖਾਇਆ ਗਿਆ, ਉਹਦੇ ਤੱਥ ਪਹਿਲਾਂ ਦਿਓ ਵੀ ਇਹ ਸਹੀ ਆ ਕਿ ਗਲਤ ਆ।
ਹੂੰ ਹੂੰ ਹੂੰ
ਤੇ ਇਹ ਤੱਥ ਕਿੱਥੋਂ ਦੇਣੇ ਸੀ, ਕਿਉਂਕਿ ਸਾਰਾ ਕੁਝ ਤੇ ਨਾਟਕੀ ਹੁੰਦਾ ਵਾ ਫਿਲਮਾਂ ਦੇ ਵਿੱਚ, ਫਰਜ਼ੀ ਵਧਾ ਚੜਾ ਕੇ ਦਿੱਤਾ ਹੁੰਦਾ, ਤੇ ਤੱਥ ਤੇ ਉਹ ਦੇ ਨਹੀਂ ਸੀ ਸਕਦੀ।
ਹੂੰ
ਤੇ ਹੁਣ ਇਹ ਚੰਡੀਗੜ੍ਹ ਦੇ ਵਿੱਚ ਜਿਹੜੀ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਆ, ਉਹਨਾਂ ਨੇ ਵੀ ਨੋਟਿਸ ਦਿੱਤਾ ਹੋਇਆ ਸੀ ਕੋਰਟ 'ਚ, ਤੇ ਉਹਨਾਂ ਨੇ ਕਿਹਾ ਸੀ ਕਿ ਕੰਗਣਾ ਨੇ ਇਤਿਹਾਸ ਦਾ ਵਿੱਚ ਜਿਹੜਾ ਸਿੱਖਾਂ ਦਾ ਰੋਲ ਆ ਉਹਨੂੰ ਉਹਦੀ ਬੜੀ ਨੈਗੇਟਿਵ ਤਸਵੀਰ ਦਿਖਾਈ ਆ, ਸਿੱਖ 'ਚ ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਆ, ਤੇ ਇਸ ਕਰਕੇ ਉੱਥੇ ਦੀ ਜਿਹੜੀ ਜੁਡੀਸ਼ੀਅਲ ਮੈਜਿਸਟ੍ਰੇਟ ਆ ਅੰਕਿਤ ਐਰੀ, ਉੱਥੇ ਅਦਾਲਤ 'ਚ ਕੇਸ ਹੋਇਆ, ਤੇ ਜਿਹੜੇ ਸ਼ਿਕਾਇਤਕਰਤਾ ਧਿਰ ਆ ਉਹਦੀ ਪਟੀਸ਼ਨ ਨੂੰ ਜਿਹੜੀ ਅਦਾਲਤ ਹੈ ਉਹਨੇ ਮੰਨ ਲਿਆ ਤੇ ਕੰਗਣਾ ਨੂੰ ਨੋਟਿਸ ਜਾਰੀ ਕਰਤਾ ਕਿ ਤੂੰ ਪੰਜ ਦਸੰਬਰ ਨੂੰ ਆ ਕੇ ਅਦਾਲਤ 'ਚ ਖੁਦ ਹਾਜ਼ਰ ਹੋ ਕੇ ਆਪਣਾ ਜਵਾਬ ਪੇਸ਼ ਕਰੇ।
ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਅਮਿਤ ਸ਼ਾਹ ਨੇ ਆਂਦੇ ਅਗਨੀਵੀਰਾਂ ਨੂੰ ਕੋਈ ਲੋਲੀਪੌਪ ਦਿੱਤਾ।
ਉਹ ਬਿਲਕੁਲ ਜੀ, ਕਿਉਂਕਿ ਹਰਿਆਣੇ ਦੇ ਵਿੱਚ ਬਹੁਤ ਸਾਰੇ ਲੋਕ ਫੌਜ 'ਚ ਜਾਂਦੇ ਆ, ਤੇ ਇਸ ਗੱਲ ਨੂੰ ਲੈ ਕੇ ਬੜੀ ਉੱਥੇ ਲੋਕਾਂ ਨੂੰ ਗੁੱਸਾ ਆ ਕਿ ਜਿਹੜੇ ਅਗਨੀਵੀਰ ਇਹਨਾਂ ਬਣਾਏ ਆ ਉਹਨਾਂ ਦੀ ਕੋਈ ਜੌਬ ਜਿਹੜੀ ਉਹ ਢੰਗ ਦੀ ਨਹੀਂ।
ਹੂੰ
ਉੱਥੇ ਉਹਨੇ ਕਿਹਾ ਅਮਿਤ ਸ਼ਾਹ ਨੇ ਕਿ ਅਸੀਂ ਜਿੰਨੇ ਵੀ ਇਹ ਅਗਨੀਵੀਰ ਵਾਪਸ ਆਉਣਗੇ ਸਾਰਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ ਤੇ ਅਸੀਂ ਇਹਦੀ ਗਰੰਟੀ ਲੈਂਦੇ ਆ।
ਹੂੰ
ਤੇ ਅਮਿਤ ਸ਼ਾਹ ਇਹ ਭੁੱਲ ਜਾਂਦੇ ਆ ਕਿ ਜਦੋਂ ਨੂੰ ਉਹਨਾਂ ਨੇ ਆਉਣਾ ਆ, ਤੁਸੀਂ ਕੋਈ ਪੱਕੇ ਗ੍ਰਹਿ ਮੰਤਰੀ ਨਹੀਂ ਗੇ ਭਾਰਤ ਦੇ ਵੀ ਤੁਸੀਂ ਇੱਕ ਵਾਰੀ ਬਣ ਗਏ ਹੋ ਤੇ ਹਮੇਸ਼ਾ ਹੀ ਰਹਿਣਾ ਵਾ।
ਹੂੰ ਹੂੰ
ਪਤਾ ਨਹੀਂ ਚਾਰ ਸਾਲ ਬਾਅਦ ਤੁਸੀਂ ਇਸ ਸੀਟ ਤੇ ਹੋਣਾ ਜਾਂ ਨਹੀਂ ਹੋਣਾ, ਜਾਂ ਕਿਸੇ ਜੇਲ੍ਹ 'ਚ ਬੈਠੇ ਹੋਣਾ, ਜਿਹੋ ਜਿਹੇ ਕਾਰਨਾਮੇ ਤੁਸੀਂ ਕਰ ਰਹੇ ਹੋ।
ਹੂੰ ਹੂੰ ਹੂੰ
ਤੇ ਇਹ ਜਿਹੜਾ ਵੀ ਬੰਦਾ ਤਾਕਤ 'ਚ ਹੁੰਦਾ ਉਹਨੂੰ ਲੱਗਦਾ ਕਿ ਹਮੇਸ਼ਾ ਵਾਸਤੇ ਮੈਂ ਹੀ ਆ। ਜਿੱਦਾਂ Punjab ਦੇ ਸੁਖਬੀਰ ਬਾਦਲ ਆਉਂਦੇ ਸੀ ਕਿ ਪੱਚੀ ਸਾਲ ਸਾਨੂੰ ਕੋਈ ਨਹੀਂ ਲਾ ਸਕਦਾ, ਇਦਾਂ ਹੀ ਲੱਗਦਾ ਇਹਨਾਂ ਨੂੰ, ਮੋਦੀ ਹੋਰਾਂ ਨੂੰ ਤੇ ਅਮਿਤ ਸ਼ਾਹ ਹੋਰਾਂ ਨੂੰ, ਕਿ ਅਸੀਂ ਪੱਕੇ ਤੌਰ ਤੇ ਭਾਰਤ ਦੇ ਹਾਕਮ ਬਣ ਗਏ ਆ।
ਹੂੰ ਹੂੰ
ਤੇ ਉਹ ਇਹ ਵਾਅਦੇ ਕਰ ਰਹੇ ਵੀ ਕੋਈ ਗੱਲ ਨਹੀਂ, ਜਦੋਂ ਤੁਸੀਂ ਰਿਟਾਇਰ ਹੋਇਆ ਕਰੋਗੇ ਅਸੀਂ ਬੈਠੇ ਆ, ਅਸੀਂ ਤੁਹਾਨੂੰ ਫਿਰ ਲਾ ਦਿਆ ਕਰਾਂਗੇ ਨੌਕਰੀਆਂ ਤੇ।
ਜੀ। ਹੂੰ
ਤੁਸੀਂ ਬੈਠੇ ਹੋ, ਇਸ ਗੱਲ ਦੀ ਕੀ ਗਰੰਟੀ ਆ?
ਹੂੰ ਜੀ।
ਅਮਿਤ ਸ਼ਾਹ ਦੀ ਕੀ ਗਰੰਟੀ ਆ ਕਿ ਚਾਰ ਸਾਲ ਬਾਅਦ, ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ ਉਹ ਭਾਰਤ ਦਾ ਗ੍ਰਹਿ ਮੰਤਰੀ ਹੋਊਗਾ ਜਾਂ ਕਿੱਥੇ ਹੋਏਗਾ?
ਹੂੰ
ਸੋ ਇਹ ਦਾਅਵੇ ਆ ਇਹਨਾਂ ਦੇ, ਇਹ ਲੋਕਾਂ ਨੂੰ ਭਰਮਾਉਣ ਲਈ, ਕਿਉਂਕਿ ਇਲੈਕਸ਼ਨ ਹੈ ਹਰਿਆਣੇ 'ਚ, ਤੇ ਲੋਲੀਪੌਪ ਉਹਨਾਂ ਦਿੱਤਾ ਤੇ ਫਿਕਰ ਨਾ ਕਰੋ ਅਸੀਂ ਤੁਹਾਨੂੰ ਜੌਬਾਂ ਦੇਵਾਂਗੇ।
ਹੂੰ ਜੀ। ਹੂੰ ਹੂੰ
ਸੋ ਜਿਹੜੀ ਬੇਰੁਜ਼ਗਾਰੀ ਆ ਉਹ ਵੀ ਭਾਰਤ ਵਿੱਚ ਬੜਾ ਵੱਡਾ ਇਸ ਵੇਲੇ ਸਿਆਸੀ ਮੁੱਦਾ ਹੈ।
ਜੀ। ਅੰਮ੍ਰਿਤਸਰ ਤੋਂ ਇੱਕ ਨਵੀਂ ਅੰਤਰਰਾਸ਼ਟਰੀ ਉਡਾਨ ਜਿਹੜੀ ਆ ਉਹ ਕਹਿੰਦੇ ਸ਼ੁਰੂ ਹੋਣ ਜਾ ਰਹੀ ਹੈ।
ਇਹ ਮਲੇਸ਼ੀਆ ਦੀ ਏਅਰਲਾਈਨ ਦੀ ਹੈ ਜੀ, ਏਸ਼ੀਆ ਐਕਸ ਆ ਤੇ ਇੱਕ ਬੱਟ ਕੇਅਰ ਆ, ਇਹਨਾਂ ਦੁਆਰਾ ਕੁਆਲਾਲੰਪੁਰ ਤੇ ਇੱਕ ਜਿਹੜੀ ਸਕੂਟ ਦੁਆਰਾ ਵੀ ਸਿੰਗਾਪੁਰ ਤੋਂ ਸਿੱਧੀਆਂ ਉਡਾਨਾਂ ਚਾਲੂ ਕੀਤੀਆਂ ਨੇ।
ਹੂੰ
ਇਹ ਸਾਰੀਆਂ ਇੱਕ ਦੂਜੇ ਨਾਲ ਜੁੜ ਕੇ ਹੱਬ ਬਣੀ ਆ। ਜਿੱਦਾਂ ਸਮੀਪ ਭਰਾ ਨੂੰ ਆਪਾਂ ਪਿਛਲੇ ਦਿਨੀ ਲਿਆ ਵੀ ਸੀ, ਉਹਨਾਂ ਨੇ ਦੱਸਿਆ ਸੀਗਾ।
ਹੂੰ ਹੂੰ
ਤੇ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਦੇ ਨੇ ਕਿਹਾ ਆ ਕਿ ਜਿਹੜੀ ਇਹ ਥਾਈਲੈਂਡ ਦੀ ਥਾਈ ਏਅਰਲਾਈਨ ਆ ਤੇ ਉਹਨਾਂ ਵੱਲੋਂ ਵੀ ਬੈਂਕਾਕ ਵਾਸਤੇ ਤੇ ਅਠਾਈ ਅਕਤੂਬਰ ਤੋਂ ਸਿੱਧੀ ਉਡਾਨ ਸ਼ੁਰੂ ਹੋ ਜਾਣੀ ਆ, ਜਿਹਦੇ ਨਾਲ ਆਸਟ੍ਰੇਲੀਆ, ਨਿਊਜ਼ੀਲੈਂਡ ਜਾਣ ਵਾਲੇ ਲੋਕਾਂ ਨੂੰ ਕਾਫੀ ਜਿਹੜਾ ਉਹ ਰਾਹਤ ਮਿਲੂਗੀ।
ਹੂੰ ਜੀ।
ਤੇ ਉਹਨਾਂ ਇਸ ਗੱਲ ਤੇ ਖੁਸ਼ੀ ਜ਼ਾਹਰ ਕੀਤੀ ਹੈ। ਜਿਹੜੇ ਉਹਨਾਂ ਦੇ ਕਨਵੀਨਰ ਨੇ ਜੋਗੇਸ਼ ਕਾਮਰਾ ਇੰਡੀਆ ਵਿੱਚ ਤੇ ਵਿਦੇਸ਼ਾਂ 'ਚ ਸਮੀਪ ਗੁਮਟਾਲਾ, ਉਹਨਾਂ ਨੇ ਕਿਹਾ ਹੈ ਕਿ ਇਸ ਗੱਲ ਦੀ ਖੁਸ਼ੀ ਹੈ ਕਿ ਲਗਾਤਾਰ ਅਸੀਂ ਯਤਨ ਵੀ ਕਰਦੇ ਰਹਿੰਦੇ ਆ ਤੇ ਹੁਣ ਹਫ਼ਤੇ 'ਚ ਚਾਰ ਦਿਨ ਜਿਹੜੀ ਆ ਕੁਆਲਾਲੰਪੁਰ ਵਾਸਤੇ ਜਿਹੜੀ ਫਲਾਈਟ ਹੋ ਜਾਊਗੀ ਤੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਰੌਣਕਾਂ ਵਧਣਗੀਆਂ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਉੱਥੇ ਦੇ ਲਾਗੇ ਚਾਗੇ ਦੇ ਇਲਾਕੇ, ਜੰਮੂ ਕਸ਼ਮੀਰ ਤੇ ਪਠਾਨਕੋਟ ਵਾਲਾ ਇਲਾਕਾ, ਹਿਮਾਚਲ ਵਾਲਾ ਇਲਾਕਾ, ਇਧਰੋਂ ਦਾ ਚੰਬਾ ਵਾਲਾ ਪੈਂਦਾ ਆ ਉੱਥੇ, ਤੇ Punjab ਦੇ ਬਹੁਤ ਸਾਰੇ ਇਲਾਕੇ ਨੂੰ ਇਹਦੇ ਨਾਲ ਸਹੂਲਤ ਜਿਹੜੀ ਆ ਉਹ ਮਿਲੇਗੀ ਲੋਕਾਂ
ਹੂੰ ਜੀ, ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਨੂੰ। ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ।